Yo yo what's up guys, welcome back channel Aman Cheema vlogs ਤੇ ਤੁਹਾਡਾ ਸਵਾਗਤ ਹੈ। ਤਾਂ ਆਪਣੇ ਘੁੰਮੋ ਘੁਮਾ ਵਾਲੇ ਵਲੋਗ ਸਾਡਾ ਘੁੰਮਣ ਚੱਲੇ ਆ, ਘੁੰਮੋ ਘੁਮਾ ਵਾਲੇ ਵਲੋਗਸ ਘੁੰਮਣਾ ਹੀ ਆਪਾਂ।
ਹਮ।
ਤਾਂ ਚਲੋ ਚੱਲਦੇ ਹਾਂ, ਸਾਡੇ ਸੈਕਿੰਡ ਵਲੋਗ ਨੂੰ ਪਿਆਰ ਦਿਓ ਬਹੁਤ ਸਾਰਾ,
ਤੇ ਅੱਜ ਹੈ ਵਿਸਾਖੀ, ਵਿਸਾਖੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਲੱਖ ਲੱਖ ਵਧਾਈਆਂ। ਉਧਰ ਮਨਵੀਰ ਦਾ ਹੋਵੇ ਛੱਤ ਵੜ ਕੇ ਨਿਕਲ ਚੱਲਾ ਬਸ ਨਹੀਂ।
ਬੌਂਸਰ ਰੱਖ ਲਿਆ ਮੈਨੂੰ ਇਹਨਾਂ ਨੇ।
ਬੰਸ ਰੱਖ ਲਿਆ। ਹੋਰ ਕੀ, ਸਾਨੂੰ ਹੁਣ ਫਿਰ ਰਾਹ 'ਚ ਬ- ਲੋਕ ਟੱਕਰ ਜਾਂਦੇ ਆ ਨਾ, ਕੋਈ ਬੰਦੇ ਬੰਦੇ ਪੈ ਜਾਣਗੇ ਫਿਰ।
ਹਾਂ,
ਮੈਂ ਦੰਦ ਹੀ ਦੇਖਦੇ ਨੇ।
ਹਨੇਰੇ ਚ। ਮੈਂ ਤੁਹਾਨੂੰ ਗੱਲ ਦੱਸਾਂ, ਮੈਂ ਤੁਹਾਡੇ ਤੁਹਾਡੇ ਨਾਲ ਗੱਲ ਕਰਨੀ ਸੀ।
ਪਤਾ ਪਤਾ
ਮਨਵੀਰ ਤੇ ਮੈਂ ਉੱਤੇ ਨਹੀਂ ਬੈਠੇ ਸੀਗੇ, ਸਾਨੂੰ ਇੱਕ ਕੁੜੀ ਦਾ ਮੈਸੇਜ ਆਇਆ ਮੇਰੀ ਆਈਡੀ ਤੇ ਨਾ, ਕਹਿੰਦੀ ਕਿ ਨਾ ਤੁਹਾਡੇ ਨਾ ਮੈਂ ਤੁਹਾਡੇ ਵਲੋਗਸ ਦਾ ਵੇਟ ਕਰਦੀ ਹੁੰਨੀ ਆ,
ਓਏ
ਹਾਂ,
ਹਨਾ। ਕਹਿੰਦੇ ਤੁਹਾਡੇ ਵਲੋਗਸ ਬੜੇ ਫਨੀ ਹੁੰਦੇ ਨੇ। ਮੈਂ ਕਿਹਾ thank you thank you, ਹਨਾ।
ਅੱਛਾ,
ਕਹਿੰਦੀ ਮੈਂ ਵੇਟ ਕਰਦੀ ਹੁੰਨੀ ਕਦੋਂ ਆਉਂਦੇ ਆ।
ਹੂੰ,
ਮੈਂ ਕਿਹਾ ਓਕੇ ਓਕੇ, ਦੇਖਿਆ ਕਰੋ। ਕਹਿੰਦੀ ਹਾਂਜੀ। ਫਿਰ ਬੱਚਾ ਚਲੋ ਗਾਇਸ, ਚੱਲ ਪਿਆ ਆਪਾਂ, ਖਿੱਚਦੀ ਗੱਡੀ ਪਹਾੜਾਂ ਵੱਲ ਨੂੰ,
ਪੜਵਾ
ਪਹਾੜਾਂ ਵੱਲ ਪਹੁੰਚ ਕੇ ਮਿਲਦੇ ਆ ਪਹਾੜਾਂ 'ਚ।
ਪਹੁੰਚ ਕੇ ਮਿਲਦੇ ਆ ਪਹਾੜਾਂ 'ਚ ਗਾਇਸ। ਤੁਹਾਨੂੰ ਕਿਤੇ ਮੇਨ ਰੋਡ ਤੇ ਜਾ ਕੇ ਮਿਲਦੇ ਆ, ਰੁਕ ਜਾਓ ਗਾਇਸ।
ਮੇਰੇ ਨਾਲ ਦਾ
ਗਾਇਸ ਸਾਨੂੰ ਕੁੜੀ ਲੱਭ ਗਈ ਜਿਹਦੇ।
ਉਹਦਾ ਉਹਦਾ ਝੱਗਾ ਜਿਹਾ ਵਿੱਚ ਆ ਜਾਣਾ ਓਏ, ਉਹ ਦੇਖ ਕੱਪੜਾ ਜਿਹਾ ਕੀ ਆ।
ਚਲੋ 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 ਕਹੀਏ, ਚਲੋ ਕਹੀਏ।
ਹੁਣ ਐਕਟਿਵਾ ਦੇ ਮਗਰ ਪੈ ਜਾਓ।
ਕਿਵੇਂ ਤੇ ਮਗਰ ਪੈ ਜਾਓ ਅੱਜ।
ਗਾਇਸ ਇਹਨਾਂ ਦਾ ਚਲਾਨ ਕੱਟੋ, ਚਲਾਨ ਕੱਟੋ ਇਹਨਾਂ ਨੂੰ ਅੰਦਰ ਜਾ।
ਸਨ ਰੂਪ, ਸਨ ਰੂਪ ਨੇ, ਸਨ ਰੂਪ
ਗਾਇਸ ਆ ਗਈ, ਈਸ਼ਰ ਆ ਗਏ ਮੂਰੇ। ਉਹ ਚਾਚਾ ਇਹਨਾਂ ਦਾ ਚਲਾਨ ਨਹੀਂ ਕੱਟਦਾ ਪਿਆ, ਦੇਖੀ ਰੀਤੇ।
ਮਾਮਾ ਮਾਮਾ।
ਉਹ ਚਾਚਾ ਉਹ
ਅੱਛਾ,
ਇਹਨਾਂ ਦਾ ਚਲਾਨ ਕੱਟਣਾ ਚਾਹੀਦਾ, ਕਿਉਂਕਿ ਜੇ ਬ੍ਰੇਕ ਲੱਗੀ ਜ਼ੋਰ ਦੀ ਇਹਨਾਂ ਦੇ ਜਵਾਕ ਬਾਹਰ ਉਹ ਮੁੜਕ ਕੇ ਆ ਸਕਦੇ ਆ। ਸਾਨੂੰ ਬੜੀ ਗਲਤੀ ਦਾ ਵੈਸੇ ਤਾਂ, ਹਨਾ ਅੰਮਾ?
ਖੜਾਈਆਂ ਵੀ ਦੋ ਕੁੜੀਆਂ ਨੇ।
ਛੋਟੀਆਂ ਛੋਟੀਆਂ ਨੇ
ਹੂੰ।
ਬੈਠੇ, ਮੰਮਾ ਤਾਂ ਬੈਠੇ ਹੀ ਹੈ।
ਗਾਇਸ। ਫਿਰ ਮੇਰੇ ਮੰਮਾ ਨੇ ਤਾਂ ਸਭ ਕੁਝ ਆ, ਜੇ ਮੰਮਾ ਨਾ ਹੁੰਦੇ ਤਾਂ ਕੁਛ ਨਾ ਹੁੰਦਾ।
ਗਾਇਸ, ਉਹ ਦੇਖੋ, ਸਵਿਫਟ ਜਾਂਦੀ ਆ ਟਾਟਾ।
ਆ ਕਿਹੜੀ ਦੱਸ ਰਿੱਤੇ? ਟਾਟਾ
ਨਹੀਂ ਨਹੀਂ ਨਹੀਂ,
ਟਾਟਾ।
ਵੋਲਕਸਵੈਗਨ, ਵੋਲਕਸਵੈਗਨ ਵਿੱਚ ਘੁੰਮਦਾ ਏ ਮੁੰਡਾ। ਸ਼ੀਸ਼ਾ ਇੱਧਰ ਕਰ ਲਾ, ਫਿਰ ਤੁਹਾਡਾ ਮੂੰਹ ਆਊਗਾ।
ਉਹਦੇ ਉਹ ਜਾਂਦੀ।
ਹਾਏ ਓਏ, ਗੱਡੀ 'ਚ ਆ ਕੇ ਨਾ ਆਰਾਮ ਹੀ ਆ ਗਿਆ ਸੱਚੀ।
ਹੋਰ ਏਸੀ ਚੱਲਦਾ ਪਿਆ ਹੁਣ।
ਏਸੀ ਚੱਲਦਾ ਵਾ, ਸਹੀ ਗੱਲ ਹੈ।
ਗਾਇਸ ਸਾਡਾ ਲੁਧਿਆਣਾ ਦੇਖੋ ਇਦਾਂ ਦਾ ਵਾ, ਸਾਰੇ ਜਣੇ ਲੁਧਿਆਣਾ ਘੁੰਮਣ ਆਇਆ ਕਰੋ। ਜਿਹੜੇ ਸਾਡੇ ਰਿਸ਼ਤੇਦਾਰ ਸਾਡੇ ਕੋਲ ਆਇਆ, ਜਦੋਂ ਤੁਸੀਂ ਆਏ ਤੁਹਾਨੂੰ ਘੁਮਾਵਾਂਗੇ।
ਆ ਕਿਹੜੀ ਗੱਡੀ ਦੱਸੀ?
ਕਿਹੜੀ?
ਚਾਰ ਕੜੇ।
ਆਡੀ। ਇਹ ਓਡੀ ਆ, ਕਿੱਡੀ ਓਡੀ। ਉਹ ਤੇਰੀ ਦੀ ਜਾਮ।
ਆਏ ਕਰਕੇ ਆਏ ਲਾ ਦਈਦੀ ਆਪਾਂ ਗੱਡੀ।
ਗਾਇਸ ਜਾਮ ਦੇਖ ਲਓ, ਲੁਧਿਆਣਾ ਜਾਮ ਤੋਂ ਬਿਨਾ ਲੁਧਿਆਣਾ ਨਹੀਂ ਗਾ
ਤੋਂ ਬਿਨਾਂ ਲੁਧਿਆਣਾ ਨਹੀਂ, ਤੇ ਹੋਰ ਕਿਹੜੀ ਚੀਜ਼ ਬਿਨਾਂ ਲੁਧਿਆਣਾ ਨਹੀਂ, ਕਮੈਂਟ ਕਰਕੇ ਦੱਸੋ।
ਭਈਆ। ਗਾਇਸ ਹਾਂਜੀ,
ਮਨਿੰਦਰ, ਰੀਤ ਨੇ ਸਹੀ ਗੈਸ ਕੀਤਾ, ਕਹਿੰਦੀ ਮੇਰੇ ਬਿਨਾਂ।
ਰੀਤੇ ਬਿਨਾ ਆਓ।
ਓਏ ਯਾਰ, ਜਾਮ ਕਿੰਨਾ ਲੱਗ ਰਿਹਾ ਇੱਥੇ,
ਗਾਇਸ ਸਾਨੂੰ ਜਾਮ ਤੋਂ ਸਖਤ ਨਫ਼ਰਤ ਆ ਜੀ।
ਉਹ ਤਾਂ ਸਾਰਿਆਂ ਨੂੰ ਹੀ ਹੁੰਦੀ ਹੈ। ਕਮੈਂਟ ਕਰਕੇ ਅੱਜ ਇਹ ਦੱਸੋ ਕਿ ਲੁਧਿਆਣੇ ਦੀ ਪਛਾਣ ਕਿੱਥੋਂ ਹੁੰਦੀ ਹੈ? ਜਾਮ ਤੋਂ, ਭਈਆਂ ਤੋਂ, ਆਟੋ ਤੋਂ?
ਕਿ ਸਾਡੇ ਰੀਤੇ ਤੋਂ
ਕੁੱਤਾ।
ਇਧਰੋਂ ਗੱਡੀ ਤੁਰ ਪਈ ਸੀਗੀ,
ਆਹੋ, ਮੈਂ ਦੇਖੀ ਸੀ, ਵੱਜਣ ਲਾ ਮਾਰਦੇ ਨਹੀਂ ਵਿੱਚ, ਬਚ ਗਏ।
ਐਵੇਂ ਮਾਰ ਦੇਣੀ ਸੀਗੀ ਇਹਨਾਂ ਨੇ।
ਹਮ ਤਮ ਹਮ ਤਮ ਫਾਸਟ ਫੂਡ।
ਹੈਂ, ਕਿੱਥੇ ਆ?
ਹਮ ਤਮ ਨਹੀਂ ਗਿਆ, ਹਮ ਤੁਮ ਹੈ।
ਓਏ
ਹਮ ਤੁਮ ਹਮ ਤੁਮ।
ਆਵਾਜ਼ ਨੇੜੇ ਤੇੜੇ ਵਾਲਿਆਂ ਨੂੰ ਤਾਂ ਪਤਾ ਲੱਗ ਹੀ ਜਾਣਾ ਸੀ ਕਿੱਥੇ ਆ।
ਗਾਇਸ, ਘੁੰਮਦੇ ਫਿਰਦੇ ਆ ਰਾਤਾਂ ਵਿੱਚ ਨਹੀਂ ਯਾਰ ਤੇਰਾ ਘੁੰਮਦਾ ਏ ਗੱਡੀਆਂ ਵਿੱਚ।
ਕਿਸੇ ਦਿਨ ਨਾਈਟ ਵਿਊ ਦਿਖਾਵਾਂਗੇ ਲੁਧਿਆਣੇ ਦਾ,
ਹਾਂ
ਕਿੱਦਾਂ ਦਾ ਵਾ ਆ ਲੱਗਦਾ ਜਿਵੇਂ ਇੱਥੇ ਜਾਨਵਰ ਫਿਰਦੇ ਹੁੰਦੇ ਆ, ਸ਼ੇਰ।
ਉਹ ਦਿਖਾਵਾਂਗੇ ਵੀਰਵਾਰ ਨੂੰ।
ਹਾਂ,
ਹਾਂ, ਵੀਰਵਾਰ ਨੂੰ ਪਾਣਾ ਹੋਣਾ ਸੱਚ।
ਆਹ ਦੇਖੋ ਬੰਦਾ ਕਿਵੇਂ ਝੂਟੀ ਜਾਂਦਾ ਵਿਚਾਰਾ, ਹਾਏ ਓਏ।
ਇਹ ਇੱਕ
ਦੇਖੀ ਪਾਪਾ ਨੂੰ, ਹਾਂ ਉਹ ਟਾਇਰ ਖੋਲਣ ਲੱਗਿਆ।
ਜੈਕ ਲਾ ਰਿਹਾ ਵਿਚਾਰਾ।
ਪਾਪਾ ਕਹਿੰਦੇ ਇਸ ਗੱਲੋਂ ਬਾਹਰ ਠੀਕ ਹੈ, ਹੈ ਬਾਹਰ ਉਹਨਾਂ ਨੂੰ ਨਾ ਟਾਇਰ ਖੋਲਣਾ ਪੈਂਦਾ ਨਾ ਪੈਂਚਰ ਲਾਉਣਾ ਪੈਂਦਾ।
ਹੂੰ
ਜਾਨ ਬੜੀ ਲੱਗਦੀ ਹੈ ਇੱਥੇ।
ਹੂੰ ਬਹੁਤ ਜ਼ੋਰ ਲੱਗਦਾ, ਬਹੁਤ ਔਖਾ ਕੰਮ ਹੈ ਟਾਇਰ ਖੋਲਣਾ ਗੱਡੀ ਦਾ।
ਹੋਰ
ਪਾਪਾ ਉੱਥੇ ਪਲਾਟ 'ਚ ਗੱਡੀਆਂ ਲਾ ਲਾ ਕੇ ਥੱਲੇ ਵੜ ਵੜ ਕੇ ਪਤਾ ਨਹੀਂ ਕੀ ਕੀ ਕਰਦੇ ਹੁੰਦੇ ਸੀ ਗੱਡੀਆਂ ਤੇ।
ਸਹੀ ਗੱਲ ਆ, ਇੱਥੇ ਗੱਡੀਆਂ ਥੱਲੇ ਬੜੇ ਰਹਿੰਦੇ ਸੀਗੇ ਸਾਰੀ ਦਿਹਾੜੀ। ਤੇ ਪਾਪਾ ਕਹਿੰਦੇ ਸਟੀਅਰਿੰਗ ਤੋਂ ਬਿਨਾਂ ਕੋਈ ਕੰਮ ਨਹੀਂ, ਬਸ ਸਟੀਅਰਿੰਗ ਤੇ ਬੈਠੇ ਰਹਿਣਾ ਵਾ।
ਇੱਧਰ ਤੇ ਚਲੋ ਗਾਇਸ, ਤੁਹਾਨੂੰ ਜਾਮ ਚੋਂ ਨਿਕਲ ਕੇ ਫਿਰ ਮਿਲਦੇ ਆ ਮੱਖਣ ਰੋਡ ਤੇ। ਹੁਣ ਮੰਮਾ ਥਾਰ ਵਾਂਗੂ ਇੱਧਰ ਹੀ ਕੱਢ ਲਓ ਗੱਡੀ ਰੋਂਗ ਸਾਈਡ।
ਇੱਧਰ ਚੱਕ ਕੇ ਰੱਖੀਏ।
ਫੁੱਟ ਫੁੱਟ
ਮੈਂ ਕਹਿੰਦੀ ਆ ਚੱਲ ਉੱਤਰ ਮੋਟੇ,
ਮੋਟੇ ਉੱਤਰ ਜਾ।
ਚਲੋ
ਆ ਚੱਕੋ ਤਾਂ ਹੋ ਗਿਆ ਤਿਆਰ। ਉਹ ਰਹਿਣ ਦੇ, ਰਹਿਣ ਦੇ,
ਰਹਿਣ ਦੇ
ਓ ਬਹਿ ਜਾ
ਇਹਨਾਂ ਦੇਖ ਲੈਂਦੇ ਆ।
ਤਾਂ ਸੀਰੀਅਸ ਹੋ ਗਿਆ ਤੂੰ ਸੱਚੀ ਚੱਲਿਆ ਸੀ। ਇਹ ਤਾਂ ਇਹਨੇ ਗੱਡੀ ਚੱਕ ਕੇ ਉੱਧਰ ਰੱਖ ਦੇਣੀ ਸੀਗੀ।
ਭਰਾਵਾ, ਗਲੀ 'ਚ ਗੱਡੀ।
ਯਾਰ, ਤੁਸੀਂ ਕਿਹਦੇ ਪਿੱਛੇ ਲੱਗੇ ਹੋ?
ਮੈਂ ਇਹਦੇ ਚਾਰ ਸੌ ਸੱਤ ਵਿੱਚ
ਮੈਂ
ਚੌਦਾਂ ਫੁੱਟੀ ਆ, ਚਾਰ ਸੌ ਸੱਤ ਨਹੀਂ।
ਆ ਜ਼ਿਆਦਾ ਫੁੱਟੀ।
ਤੁਹਾਨੂੰ ਕੁਛ ਉਹ ਅੱਗੇ ਆ ਤਾਂ।
ਆਪਣੇ ਗਵਾਂਢੀ ਵੀ ਉਹ ਖੜੇ
ਉਹ ਖੜੇ, ਉਹ ਖੜੇ,
ਗਏ ਸਾਡੇ ਗਵਾਂਢੀ ਟੱਕਰੇ।
ਆ ਦੇ, ਉਹਨਾਂ ਤਾਂ ਆਪਾਂ ਗਾਂਹ ਚੱਲੇ ਹੁਣ।
ਉਹ ਖੜੇ, ਉਹ ਖੜੇ, ਉਹ ਖੜੇ, ਉਹ ਖੜੇ। ਚੱਲੇ ਇਹਨਾਂ ਦੇ।
ਹੈਲੋ ਕਰ, ਹੈਲੋ ਕਰ।
ਹੈਲੋ,
ਹੈਲੋ ਇਹ ਲੋਕ ਆਪਾਂ ਵੀ ਚੱਲੀਏ ਰੋਂਗ ਸਾਈਡ।
ਚਾਰ ਦੋ ਘੰਟੇ ਹੀ ਤੁਸੀਂ ਵੀ।
ਰਹਿਣ ਦੇ ਭਰਾਵਾ, ਹੋਰ ਅੱਗੇ- ਉਹਨੇ ਕਿਤੇ ਇੱਥੇ ਨੇੜੇ ਤੇੜੇ ਮੁੜਨਾ ਹੋਵੇ।
ਹੋਰ ਨਹੀਂ ਨਹੀਂ, ਹੋਰ ਕਿਤੇ ਰੋਂਗ ਸਾਈਡ ਜਗ੍ਹਾ ਨਾ ਲੱਭ।
ਪਿੱਛੋਂ ਗੱਡੀਆਂ ਤੇਜ਼ ਆ ਰਹੀਆਂ।
ਚੱਲ ਪਾ।
ਗਾਇਸ, ਧੱਕਾ ਕਰ ਰਹੇ ਨੇ ਡਿਵਾਈਡਰ
ਆਪਾਂ ਵੀ ਚੱਲਦੇ ਆ ਰੋਂਗ ਸਾਈਡ, ਦੇਖੀ ਜਾਓ।
ਜੱਟਾਂ ਵਾਲਾ ਕੰਮ ਸਿੱਧਾ ਧੱਕਾ ਹੁੰਦਾ ਹੈ।
ਡਰਾਈਵਰ ਆ।
ਆਏ ਗਾਂਹ ਜਾ ਕੇ ਭਲਾ ਜਾਮ ਲੱਗ ਜੇ ਸਾਲਿਓ।
ਆਪਾਂ ਜਾਮ ਤੋਂ ਪਹਿਲਾਂ ਕੱਢ ਦੇਣੀ ਕੱਟ ਕੁੱਟ ਮਾਰ ਕੇ। ਮੈਂ ਕੱਢ ਦੇ ਹੁਣ, ਰੁਕੇ ਹੋਣਾ ਭਰਾਵਾ, ਇੰਨੇ ਜਾਮ 'ਚ ਖੜਨਾ ਸੀਗਾ ਨਹੀਂ ਤਾਂ।
ਹਾਏ, ਕਿੱਡਾ ਜਾਮ ਲੱਗਿਆ ਹੋਇਆ ਵਾ।
ਹਾਏ ਨਾ ਪਾਇਆ ਕਰ, ਹੋਰ ਕਿਤੇ ਇੱਧਰ ਵੀ ਲੱਗ ਜੇ।
ਇੱਧਰ ਵੀ ਲੱਗਿਆ ਹੋਇਆ। ਮੈਂ ਤਾਂ ਐਂ ਕਹਿੰਨੀ,
ਅੰਨੀ ਦਾ।
ਤਾਂ ਤੇ ਤਾਂ ਤੇ।
ਮੈਂ ਸੋਚਦੀ ਸੀ ਇੱਧਰੋਂ ਅੰਦਰੋਂ ਦੀ ਪਾ ਲਈਏ, ਉਹ ਅੱਗੋਂ ਦੀ ਨਿਕਲਾਂਗੇ।
ਉਹ ਬਾਬੇ,
ਓ ਗਾਇਸ, ਕਿੰਨਾ ਜਾਮ!
ਘੰਟਾ ਘੰਟਾ ਲੱਗਿਆ ਲੈ ਸੀ ਜੇ ਨਾ ਮੁੜਦੇ।
ਇੱਕ ਘੰਟਾ।
ਬਾਬੇ ਇੱਥੇ ਪੰਜ ਸੌ ਦਾ ਪੈਟਰੋਲ ਪੱਕਾ ਖਤਮ ਸੀਗਾ।
ਹਾਂ, ਜਾਮ ਹੀ ਜਾਮ।
ਜਾਮ ਦੇਖੋ ਤੁਸੀਂ,
ਮੰਮੀ, ਇੱਕ ਟਰਾਲੇ ਵਾਲਾ ਭਾਈ ਐ ਕਰਕੇ ਬੈਠਾ ਆ।
ਜੇ ਮੂਰੇ ਜੇ ਮੂਰੇ ਨਾਕਾ ਲੱਗਿਆ ਹੋਇਆ ਆਪਾਂ ਤਾਂ ਰੋਂਗ ਸਾਈਡ ਦਾ ਚਲਾਨ ਤੁਹਾਡਾ ਪੱਕਾ।
ਕਿਵੇਂ ਕਰਕੇ ਗੱਲ ਕਰਾ ਦਾਂ ਗੱਲ ਸਾਡੀ ਬੱਲੇ ਬੱਲੇ ਰਹਿੰਦੀ, ਸਰਕਾਰ ਕੋਈ ਹੋਵੇ।
ਹਾਂ, ਸਰਕਾਰ ਕੋਈ ਹੋਵੇ ਇੱਥੇ, ਐ ਨਹੀਂ ਵੀ ਗਲਤੀ ਕਰਕੇ ਸਰਕਾਰ ਨਹੀਂ ਕੰਮ ਆਉਂਦੀ।
ਮੇਰੇ ਪਾਪਾ ਨਾਲ ਗੱਲ ਕਰਾ ਦਿਓ।
We don't believe in ਕੁਛ ਰੋਕ ਲੇਗੀ, ਕੋਈ ਬਾਤ ਨਹੀਂ, ਪਾਪਾ ਦੇਖ ਲੈਂਗੇ। ਜਾਮ ਬਹੁਤ ਲੱਗਾ, ਕਹਦੇ ਸ਼ੀਸ਼ਾ ਖੋਲ ਕੇ ਕਿ
ਇਹਨੂੰ ਰਹਿਣ ਦੇ ਬਸ, ਲੱਗਿਆ ਰਹਿਣ ਦੇ।
ਕੋਈ ਨਾ ਆਂਟੀ ਜੀ। ਵੀਰੇ, ਜਾਮ ਕਿੰਨਾ ਲੱਗਾ ਹੋਇਆ?
ਲੈ
ਹੋਰ
ਹੋਰ ਡਰਾਈਵਰਾਂ ਦਾ ਅਸਲੀ ਪਤਾ ਇੱਥੋਂ ਲੱਗਦਾ ਵਾ।
ਹੋਰ
ਮੰਮਾ ਕਿਤੇ ਗਲੀ ਗੁਲੀ ਚ ਪਾ ਲਓ।
ਖੜ ਜਾ ਖੜ ਜਾ ਇੱਥੋਂ।
ਮੰਮੀ ਖਿੱਚ ਲੈ, ਖਿੱਚ ਲੈ, ਖਿੱਚ ਲੈ। ਗਾਇਸ, ਗੱਡੀ ਧੱਕਾ ਕਰਕੇ ਉਧਰੋਂ ਦੀ ਇੱਧਰ ਕੱਢਤੀ, ਹੁਣ ਪਤਾ ਨਹੀਂ ਕਰ ਕੀ ਰਹੇ ਆ ਅਸੀਂ ਇੱਥੇ।
ਤੇ ਗਾਈ ਅਸੀਂ ਇੱਥੋਂ ਤੁਰੇ ਆ ਦੁਕਾਨ ਤੋਂ ਕਿਤਾਬਾਂ ਲੈ ਕੇ, ਤੇ ਅਸੀਂ ਹੁਣ ਇੱਥੇ ਇੱਕ ਨੇੜੇ ਹੀ ਆ ਚੌਂਕ ਚ, ਉਧਰ ਨੂੰ ਜਾਣਾ ਵਾ ਬਸ।
ਹਾਂਜੀ,
ਕਿਤਾਬਾਂ ਕਿਤਾਬਾਂ ਕਿੱਥੇ ਆ?
ਹੁਣ ਜੇ ਕੋਈ ਆ ਵੀ ਜਾਊ, ਉਹ
ਕਿਤਾਬਾਂ ਕਿੱਥੇ ਆ?
ਉਹ ਵੀ ਮਿਲੀ ਨਹੀਂ, ਜਿਹੜੀ ਲੈਣ ਆਏ ਸੀ ਉਹ ਮਿਲੀ ਨਹੀਂ।
ਮਿਲ ਗਿਆ ਨਹੀਂ।
ਗਾਇਸ, ਆ ਮਾਮੇ ਵੀ ਇੱਧਰ ਹੀ ਘੁੰਮਦੇ ਪਏ ਨੇ।
ਬੀਏ ਫਸਟ ਈਅਰ ਦੀ ਚਾਹੀਦੀ ਸੀ, ਮਿਲੀ ਨਹੀਂ।
ਆਹੋ, ਮੈਂ ਬੀਏ ਚ ਹੋ ਗਿਆ।
ਮੈਂ ਲੱਗਦਾ ਵੀਰੇ ਬੀਏ ਵਾਲਾ।
ਨਹੀਂ ਯਾਰ, ਨਹੀਂ ਯਾਰ, ਮੈਨੂੰ ਵੀਰ ਵੀਰ ਦਾ ਆਈਲੈਟਸ ਵਾਲਾ ਲੱਗਦਾ।
ਐ ਤਾਂ ਮੇਰੀ ਮੰਮੀ ਵੀ ਲੱਗਦੇ ਆ। ਇਹਦੇ ਵਰਗੇ ਨੂੰ ਆਈਲੈਟਸ ਦੇ ਅੰਦਰ ਨਹੀਂ ਖੜਨ ਦਿੰਦੇ। Who are you?
ਮੈਂ ਤਾਂ ਐਲ ਕੇ ਜੀ ਵਾਲੀ ਲੱਗਦੀ ਆ।
ਆਹੋ, ਮੈਂ ਤਾਂ ਪਲੇ ਵੇ ਚ ਪੜਦਾ ਕਿਆ।
ਪਲੇਵੇ ਵੀਰੇ ਕਿੰਨਾ ਕੁ ਜਾਮ ਆ ਉੱਥੇ?
ਲੰਬਾ ਹੀ ਆ ਵੀਰੇ।
ਲੰਬਾ ਹੀ ਆ ਵੀਰੇ।
ਲੰਬਾ ਜਾਮ ਆ।
ਗਾਇਸ, ਜਾਮ ਬੜਾ ਕਹਿੰਦੇ ਖਤਰਨਾਕ ਲੱਗਿਆ ਹੋਇਆ ਵਾ, ਪਰ ਕੋਈ ਨਹੀਂ ਆ।
ਐਵੇਂ ਆ ਗਏ ਅਸੀਂ। ਆ ਦੇਖ ਲਓ ਲੁਧਿਆਣਾ ਘੁੰਮ ਲਓ, ਇੱਥੇ ਨਾ ਆਇਓ ਕੋਈ ਘੁੰਮਣ।
ਨਾ ਆਇਓ ਭਰਾ ਘੁੰਮਣ, ਮੇਰੀ ਸਲਾਹ ਨਾ ਮੰਨਿਆ ਕਰੋ, ਮੇਰੇ ਤਾਂ ਮੇਰੇ ਘਰ ਦੇ ਨਹੀਂ ਮੰਨਦੇ।
ਆਂ- ਆਂਟੀ ਜੀ, ਮੇਰੇ ਕੋਲ ਇੱਕ ਆਈਡੀਆ ਵਾ।
ਹਾਂ,
ਅੱਗੇ ਪੁਲਿਸ ਵਾਲੇ ਖੜੇ ਹੋਣਗੇ ਨਾ, ਮੈਂ ਉਹਨਾਂ ਕਹਿਣਾ ਮੰਤਰੀ ਦੀ ਗੱਡੀ ਆਈ ਹੈ, ਸਾਈਡ ਤੇ ਲਗਵਾਓ ਗੱਡੀ।
ਆਹੋ,
ਮੈਂ ਬੋਡੀਗਾਰਡ ਆ ਉਹਨਾਂ ਦਾ।
ਹੈ ਤੁਹਾਡਾ ਭਲਾ ਜੀ।
ਕਹਿ ਮਨਿੰਦਰ, ਕਹਿ ਮਨਿੰਦਰ ਸਿੰਘ ਚੀਮਾ ਦੀ ਗੱਡੀ, ਉਹਨੇ ਕਹਿਣਾ ਉਹ ਕੌਣ ਆ? ਕਹਿ ਕਹਿ ਦੀ ਕੈਪਟਨ ਆਇਆ ਅਮਰਿੰਦਰ ਸਿੰਘ ਚੀਮਾ।
ਕੈਪਟਨ, ਕੈਪਟਨ ਆਇਆ।
ਉਹਨੇ ਕਹਿਣਾ ਇਹ ਨਹੀਂ, ਉਹ ਕੈਪਟਨ ਤੋਂ ਇਹ ਚੀਮਾ ਕਿਵੇਂ ਹੋ ਗਿਆ ਇਹ?
ਕਿੱਡੇ ਕਿੱਡੇ ਵੱਡੇ ਵਹਿਮ ਪਾ ਕੇ ਬੈਠੇ ਆ।
ਬਸ ਹੋ ਗਿਆ। ਵੱਡੀਆਂ ਵੱਡੀਆਂ ਚੜ ਚੜ ਕੇ ਗੱਡੀਆਂ ਆਉਂਦੀਆਂ ਤਾਂ ਨੂੰ।
ਇੱਥੇ ਸੀਮੈਂਟ ਆਇਆ ਕਰਕੇ ਘੁੰਮਦਾ ਹੁੰਦਾ ਵਾ।
ਕਿਵੇਂ ਕਰਕੇ ਘੁੰਮ ਕੇ ਦਿਖਾ।
ਕੰਮ ਕਿਤੇ
ਬਾਹਰ ਲੋਕੀ ਦੇਖਦੇ ਵੇ, ਕਹਿੰਦੇ ਆ ਦੇਖ ਕੇ ਆਵਾਂ।
ਕਹਿੰਦੇ ਗਾਇਸ, ਕਿਸੇ ਨੇ ਲੁਧਿਆਣਾ ਘੁੰਮਣ ਨਹੀਂ ਆਉਣਾ ਸਾਡੇ ਨਾਲ, ਬਸ ਫੋਨ 'ਚ ਘੁੰਮੋ ਤੁਸੀਂ ਗਾਇਸ।
ਵੈਸੇ ਆਪਾਂ ਪੁੱਠੇ ਪਾਸੇ ਆ ਗਏ ਤਾਂ ਇੱਧਰ,
ਹੂੰ ਆ ਤਾਂ ਵੈਸੇ ਪੁੱਠੇ ਪਾਸੇ ਗਏ, ਪਰ ਕੋਈ ਚੱਕਰ ਨਹੀਂ, ਹੁਣ ਕੱਟਾਂਗੇ ਤੁਸੀਂ।
ਕਿਉਂਕਿ ਸਿੱਧਾ ਕੰਮ ਤਾਂ ਅਸੀਂ ਕਰਦੇ ਨਹੀਂ ਕੋਈ।
ਹਾਂ, ਰੀਤੇ ਫੋਨ ਫੜ ਹੁਣ ਤੂੰ ਉੱਥੇ। ਗਾਇਸ, ਅਸੀਂ ਬੈਠੇ ਹੋਏ ਹੁਣ ਸੀਟਾਂ ਫੜ ਕੇ,
ਸੀਟੋਂ ਵੜ ਕੇ
ਜਾਮ ਹੀ ਨਹੀਂ ਖੁੱਲਦਾ ਪਿਆ।
ਕੋਈ ਹਾਲ ਨਹੀਂ। ਕੀ ਕਰਨ ਆਏ ਹੋ ਤੁਸੀਂ? ਵਿਸਾਖੀ ਦੇਖਣ ਆਏ ਹੋ?
ਗਾਇਸ ਗਾਇਸ ਤੁਸੀਂ ਬਿਜਲੀ
ਦੇਖ ਲਈ
ਦੇਖ ਲਈ ਵਿਸਾਖੀ?
ਕੇ ਇੱਕ
ਮੰਮਾ ਯਾਰ, ਗੱਡੀ ਤੁਸੀਂ ਵੀ ਫਸਾ ਲਓ ਇੱਥੇ, ਜਾਮ ਲਾ ਲਓ।
ਭਰਾਵਾ ਹੁਣ ਫਸੀ ਤਾਂ ਖੜੇ ਆ, ਪਤਾ ਹੀ ਨਹੀਂ ਲੱਗਦਾ ਕਿੱਧਰ ਆ ਅਸੀਂ।
ਬਸ ਇਹ ਤਾਂ ਜਾਮ ਨਿਕਲਦਾ। ਉਹ ਉਹਦੇ ਕੁੜੀ ਸਟ੍ਰੀਕ ਮਾਰੀ, ਉਹਦੇ ਉਹਦੇ ਤੇਰਾ ਫੋਨ ਚੱਕ ਲੈ ਜਿਹੜਾ ਕਿਸੇ ਨੇ।
ਓਏ, ਇੱਥੇ ਨਿਆਣੇ ਕਿੰਨੇ ਬਿਠਾਏ ਹੋਏ ਆ?
ਗਾਇਸ, ਅਸੀਂ ਇੰਨੇ ਜਾਮ 'ਚ ਖੜੇ ਆ, ਚਾਰੋਂ ਜਣੇ, ਗ- ਚਾਰ ਜਣੇ ਅਸੀਂ ਗੱਡੀ 'ਚ ਆ। ਇੱਧਰ ਜਵਾਕ ਦੇਖੋ ਮੋਟਰਸਾਈਕਲਾਂ ਤੇ ਲੱਦੇ, ਪੰਜ ਪੰਜ ਦਸ ਜਣੇ ਹੋਇਆ ਦੋ ਮੋਟਰਸਾਈਕਲਾਂ ਤੇ।
ਪੰਜ ਜਣੇ ਮੋਟਰਸਾਈਕਲ ਤੇ ਆ।
ਅਸੀਂ ਅਲਟੋ 'ਚ ਮੰਨ ਲੈਂਦੇ ਆ ਪੰਦਰਾਂ ਜਣੇ ਗਏ ਆ, ਪੰਦਰਾਂ ਸੋਲਾਂ ਜਣੇ। ਹਾਂ, ਪੁੱਛਿਆ ਮੰਮੀ ਨੂੰ।
ਕਿੱਦਾਂ?
ਹਾਂ ਸਹੀ ਗੱਲ ਆ, ਬਾਰਾਂ ਬਾਰਾਂ ਤੇਰਾਂ ਜਣੇ ਤਾਂ ਆਪਾਂ ਬੈਠੇ ਆ ਆਰਾਮ ਨਾਲ।
ਓਏ ਓਏ,
ਅੱਛਾ
ਗੱਡੀ ਬੰਦ ਕਰਕੇ ਖੜਾ ਓਏ, ਪੰਜ ਸੌ ਦਾ ਪੈਟਰੋਲ ਤਾਂ ਇੱਥੇ ਹੀ ਲੱਗ ਜਾਣਾ ਜਾਮ 'ਚ।
ਆ ਤਾਂ
ਆ ਪੁੱਛਾਂ ਫੇਰ ਤੋਂ ਭਾਈ ਤੋਂ।
ਉਹ ਰਹਿਣ ਦੋ ਵੀਰੇ।
ਹਾਂ, ਪੁੱਛ ਪੁੱਛ।
ਕਿੰਨਾ ਕੁ ਜਾਮ ਲੱਗਾ ਵੀਰੇ? ਬਹੁਤ ਲੱਗਾ।
ਆਹੋ,
ਅਸੀਂ ਸਲਾਹ ਕੀਤੀ ਆ ਵੀ ਜੇ ਹੁਣ ਹੁਣ ਅਸੀਂ ਖੜੇ ਆ ਰੋਂਗ ਸਾਈਡ, ਜੇ ਇੱਥੇ ਪੁਲਿਸ ਵਾਲੇ ਆ ਗਏ, ਠੀਕ ਹੈ, ਫਿਰ ਅਸੀਂ ਪਤਾ ਕੀ ਕਹਿਣਾ ਹੈ ਵੀ ਅਸੀਂ ਤਾਂ ਇੱਥੇ ਕਿਤਾਬਾਂ ਲੈਣ ਆਏ ਸੀ, ਅਸੀਂ ਇੱਧਰ ਨੂੰ ਮੁੜਨਾ ਵਾ ਬਸ। ਅਸੀਂ ਚੌਂਕ ਦੇ ਲਾਗੇ ਹੀ ਖੜੇ ਹਾਂ।
ਸੁੱਟਣੀ।
ਓਏ ਪੰਪ, ਓਏ ਪੰਪ, ਪੰਪ ਵਾਲੀ ਗੱਡੀ ਆ ਗਈ, ਤੇਲ ਪਾ ਕੇ ਜਾ ਇੱਧਰ।
ਸਿਲੰਡਰ ਵਾਲੀ ਆ।
ਸਿਲੰਡਰ ਹੀ ਪਾਇਆ ਕੋਈ ਨਹੀਂ, ਤੂੰ ਗੈਸ ਹੀ ਪਾਇਆ ਦੇਖੀ।
ਗੈਸ ਗੈਸ ਹੀ ਪਾ ਜਾ, ਦੇਖੀ ਜਾਊ।
ਸੀਐਨਜੀ ਮਾਰੋ।
ਅੱਛਾ
ਸਰਕਾਰੀ ਬੱਸ ਆ ਗਈ ਲੁਧਿਆਣੇ ਵਾਲੀ।
ਮੈਂ ਤਾਂ ਇੱਥੇ ਚੜ ਕੇ ਚੱਲਾਂ।
ਜਾ ਬਹਿ ਜਾ ਬੱਸ 'ਚ।
ਆਧਾਰ ਕਾਰਡ ਲੈ ਕੇ ਆਇਆ।
ਪੁੱਛਿਆ ਮੇਰੇ ਕਿੰਨਾ ਜਾਮ ਆ, ਤੇ ਇੱਥੇ ਪੁੱਛਿਆ ਮੇਰੇ ਕਿੰਨਾ ਜਾਮ ਆ।
ਆਧਾਰ ਕਾਰਡ ਲੈ ਕੇ ਆਇਆ ਕਹਿੰਦੀ ਕਹਿੰਦੀ ਆਧਾਰ ਕਾਰਡ ਲੈ ਕੇ ਆਇਆ ਉਹਨਾਂ ਨੇ।
ਆ ਬਾਲ ਖੋਲ ਲਈ।
ਓਏ
ਕਿਤੇ ਕੁੜੀ, ਮੰਮਾ ਮੰਮਾ ਚੱਲੋ, ਗੱਡੀ ਸਟਾਰਟ ਕਰ ਪਹਿਲਾਂ, ਗੱਡੀ ਸਟਾਰਟ ਕਰ।
ਉਹ ਮੈਨੂੰ ਤਾਂ ਲੱਗਦਾ ਇਹ ਵੈਸੇ ਰੁਕਿਆ ਹੋਇਆ ਸੀਗਾ ਇਹ।
ਓਏ ਕੁੜੀ,
ਹਾਏ, ਸਾਰੇ ਰਸਤੇ ਬੰਦ ਕਰਤੇ।
ਧਿਆਨ ਨਾਲ ਮੜੇ।
ਮੈਂ ਤਾਂ ਗੇਅਰ ਪਾ ਕੇ ਭੱਜਣ ਲੱਗੀ ਸੀ ਕਿ ਗੱਡੀ ਸਟਾਰਟ ਨਹੀਂ ਕੀਤੀ।
ਯਾਰ ਇੱਧਰ ਵੀ ਬੰਦ ਹੋ ਗਿਆ ਹੁਣ ਤਾਂ।
ਹੋਰ ਕੀ, ਹੁਣ ਉਧਰੋਂ ਜਮਾ ਹੀ ਬੰਦ ਕਰਤੇ ਰਸਤਾ ਉਧਰੋਂ। ਉਹ ਕੋਈ ਉਤਰਿਆ ਬੰਦਾ ਹੁਣ ਕਢਾਊਗਾ ਜਾਮ। ਹੁਣ ਅੱਗੇ ਆ ਆ ਜਮਾ ਹੀ ਬਲੌਕ ਕਰਤਾ। ਨੰਨੇ ਫੋਨ ਚੱਕ ਕੇ ਦਿਖਾਈ ਇਧਰੋਂ।
ਗਾਇਸ ਆ ਦੇਖ ਲਓ, ਆ ਸਾਰੇ ਤੋਂ ਰਾਹ ਬਲੌਕ ਕਰਤਾ ਹੀ, ਬੰਦਾ ਮਾੜੀ ਮੋਟੀ ਜਗ੍ਹਾ ਤਾਂ ਛੱਡਦਾ ਹੀ ਆ।
ਉਧਰੋਂ ਆਉਣ ਵਾਲਿਆਂ ਦਾ ਕੋਈ ਪਤਾ ਨਹੀਂ ਕਿੱਧਰੋਂ ਆਉਣਾ ਵਾ।
ਇਧਰੋਂ ਦੇਖੋ, ਆ ਪਤਾ ਨਹੀਂ ਕਿੱਧਰੋਂ ਨਿਕਲੇ ਆਈ ਜਾਂਦੇ ਇੰਨੀ ਜਾਮ ਚ। ਖੋਲੀ ਖੋਲੀ ਸ਼ੀਸ਼ਾ ਖੋਲ, ਸ਼ੀਸ਼ਾ ਖੋਲ।
ਲੈ ਯਾਰ, ਤੈਨੂੰ ਸਾਰਾ ਜਾਮ ਦਿਖਾਉਣਾ।
ਇਹ ਡਰੋਨ ਸ਼ਾਟ ਲੈ ਕੇ ਦਿਖਾ।
ਜਾਮ ਖੋਲ, ਖੋਲ ਕੇ, ਖੋਲ ਕੇ, ਖੋਲ।
ਆ ਦੇਖੋ ਜਾਮ ਕਿੰਨਾ ਲੱਗ ਚੁੱਕਾ ਵਾ। ਆ ਦੇਖੋ, ਸਾਰੇ ਲੋਕੀ ਮੇਰੇ ਮੂੰਹ ਵੱਲ ਦੇਖਦੇ ਪਏ, ਕਹਿੰਦੇ ਆ ਕਿੱਥੋਂ ਭਾਈ ਆ ਗਿਆ।
ਗਾਇਸ ਮੈਨੂੰ ਘਰੇ ਛੱਡ ਕੇ ਆਓ।
ਆਓ ਘਰ ਛੱਡ ਕੇ ਆਓ ਗਾਇਸ, ਲੈ ਜਾਓ ਚੱਕ ਕੇ ਇਹਨੂੰ। ਦੇਖੀ ਉਧਰੋਂ ਆਉਣ ਵਾਲਿਆਂ ਨੂੰ ਰਾਹ ਹੀ ਨਹੀਂ ਹੈਗਾ, ਸਾਰਾ ਕੁਝ ਬਲੌਕ ਕਰਤਾ।
ਇੱਕ ਮਿੰਟ, ਆ ਪਤਾ ਨਹੀਂ ਆਕਰ ਖੁਸ਼ੀ, ਆਕਰ ਦੀ ਖੁਸ਼ੀ ਆਏ।
ਆਏ
ਇੱਥੇ ਰੋਕ ਕੇ ਪੁੱਛਣਾ ਕਿਵੇਂ ਤੇ ਲੱਗ ਰਿਹਾ ਤੁਹਾਨੂੰ ਜਾਮ ਚੋਂ ਨਿਕਲ ਕੇ।
ਆਹੋ, ਇਹਨਾਂ ਨੂੰ ਇਹਨਾਂ ਦੇ ਇੰਟਰੋ ਲੈ ਪਹਿਲਾਂ।
ਇਹਨੂੰ ਰੋਕੀ, ਸਾਈਕਲ ਨੂੰ ਰੋਕੀ।
ਉਹਨੇ ਕਹਿਣਾ ਪਰੇ ਕਰ ਯਾਰ, ਮਸਾ ਨਿਕਲਿਆ।
ਲੋਕਾਂ ਵੀਰੇ ਕਿੰਨਾ ਕੁ ਜਾਮ ਲੱਗਾ?
ਪੁੱਛੀ ਪੁੱਛੀ ਕਿੰਨਾ ਕੁ ਜਾਮ ਆ ਵੀਰ ਜੀ?
ਉਹ ਜਾਵਾ ਭਰਾ ਮੇਰੇ।
ਦੋ ਘੰਟੇ ਨਿਕਲਣਾ।
ਓਏ ਆਪਾਂ ਇਧਰਲੇ ਪਾਸੇ ਗਲਤ ਆ ਗਏ, ਉੱਧਰ ਹੁੰਦੇ ਹੁਣ ਆਪਾਂ ਉਹ ਉੱਥੇ ਚਲੇ ਜਾਣਾ।
ਕੋਈ ਨਹੀਂ, ਹੁਣ ਜਿੱਧਰ ਨੂੰ ਆ ਗਏ ਜਿਹੜਾ ਗਲ ਪਿਆ ਢੋਲ ਵਜਾਉਣਾ ਤਾਂ ਪੈਣਾ ਹੀ ਆ, ਵਜਾਈ ਚੱਲੋ।
ਉਹ ਮਾਮਾ ਮਾਮਾ ਖੜਾ,
ਆਂਟੀ ਕੋਈ ਨਿਕਲੇ ਹੀ ਜਾਮ ਚ।
ਉਹ ਕਹਿੰਦਾ ਨਿਕਲਣਾ ਨਹੀਂ। ਇਹ ਜਦ ਬਾਲਾ ਹੀ ਦੁਖੀ ਹੋਇਆ ਪਿਆ ਬੰਦਾ ਜਿਹੜਾ ਸਲਾਮਾਂ ਦੇ ਰਿਹਾ ਉੱਤਰ ਉੱਤਰ ਕੇ।
ਹਾਂ ਗਾਇਸ ਕੋਈ ਤਾਂ ਹੈ, ਚਲੋ ਸਾਡੇ ਲੁਧਿਆਣੇ ਚ ਨੇਕ ਬੰਦੇ ਵੀ ਹੈਗੇ ਨੇ, ਮੇਰੇ ਵਰਗੇ ਵੀ ਨੇ। ਅੰਮਾ ਉਧਰ ਨੂੰ ਮੋੜੋ, ਕਿੱਧਰ ਨੂੰ ਜਾ ਰਹੇ ਹੋ?
ਹੁੰਦਾ ਸੀ।
ਉਧਰ ਮੁੜਨ ਦੀ ਜਗ੍ਹਾ ਹੈਗੀ ਆ?
ਇੱਧਰ ਨੂੰ ਚਾਚਾ।
ਉਧਰ ਨੂੰ ਹੈਗੀ ਆ ਉਧਰ?
ਹਾਂ
ਉਹ ਤਾਂ ਜੀਪ ਵਾਲਾ ਤਾਂ ਥੱਲੇ ਉਤਰ ਗਿਆ, ਉਹ ਗੱਡੀ ਵਾਲਾ ਤਾਂ ਥੱਲੇ ਉਤਰ ਗਿਆ ਗੱਡੀ ਲਾ ਕੇ।
ਕਿਹੜਾ?
ਆ ਥੱਲੇ ਉਤਰ ਗਏ ਤਾਂ
ਦਸ ਦਾ ਜਾਂਦਾ ਪਤੰਦਰਾ।
ਆਣ ਦੇਣੀਆਂ ਕਿ ਦੋ ਤਿੰਨ ਗੱਡੀਆਂ
ਗਾਇਸ ਬੈਠੇ ਹੋਏ ਆ ਦੋ ਤਿੰਨ ਨਿਯਮਾਂ ਕਤਾਰਾਂ ਹੀ ਨੇ,
ਕਤਾਰਾਂ ਹੀ ਨੇ। ਹੱਲ ਸੋਹਣੇ ਆ।
ਇੰਨਾ ਜਾਮ ਹੀ ਜਾਮ ਕਰਤਾ।
ਬਸ ਅੱਜ ਅਸੀਂ ਜਾਮ ਚ ਘੁੰਮਣ ਆਏ ਆ। ਰੁਕ ਜਾ ਰੁਕ ਜਾ, ਇੱਧਰ ਜਾਣਾ ਸੀ।
ਹੁਣ ਤੁਸੀਂ ਉਧਰ ਨਾ,
ਮੇਰਾ ਧਿਆਨ ਕਿਤੇ ਹੋਰ, ਹੱਥ ਮੈਂ ਉਹਨੂੰ ਮਾਰੀ ਜਾਨੀ ਆ।
ਹੁਣ ਤੁਸੀਂ ਗੱਡੀ ਉਧਰ ਵਾਪਸ ਰੋਡ ਤੇ ਨਾ ਪਾ ਲਿਓ।
ਕਿੱਧਰ?
ਆਂਟੀ ਇਧਰੋਂ ਜਾਣ ਦੋ, ਇਧਰੋਂ ਜਾਣ ਦੋ, ਇੱਥੋਂ
ਹੂੰ ਇੱਧਰਲੀ ਸਾਈਡ ਚੱਲਿਓ।
ਹਾਂ ਚੱਲ ਸਿੱਧਾ ਹੀ।
ਗਾਇਸ ਇੰਨੇ ਜਾਮ ਚ ਘੁੰਮਣ ਨਾ ਆਇਆ ਕਰੋ ਯਾਰ ਸਾਨੂੰ।
ਜਾਣ ਦੋ, ਜਾਣ ਦੋ, ਜਾਣ ਦੋ, ਖਿੱਚ ਦੋ ਸਿੱਧਾ।
ਯਾਰ ਗੂਗਲ ਦੱਸ ਦਿੰਦਾ ਹੁੰਦਾ ਨਾ ਜਾਮ ਹੈਗਾ ਕਿ ਨਹੀਂ।
ਆ ਲੈ ਪਾਪਾ ਦੀ ਪਰੀ ਜੀ ਕੀ ਕਰਦੀ ਆ?
ਇਹ ਹਸਬੰਡ ਦੀ ਪਰੀ ਆ।
ਹੈ ਹਸਬੈਂਡ ਦੀ ਬਰੀ ਲੱਗਦੀ। ਅੰਮਾ ਤੁਸੀਂ ਹੁਣ ਇੱਧਰ ਹੀ ਪਾੜਤੀ ਗੱਡੀ।
ਆ ਚੱਕ, ਇੱਧਰ ਹੀ ਜਾਵਾਂਗੇ ਹੁਣ, ਕਿੱਧਰ ਜਾਣਾ ਆਪਾਂ?
ਤੇ ਹੋਰ ਰੋਂਗ ਸਾਈਡ ਹੀ ਜਾਣਾ ਆਲਮਗੀਰ।
ਹਾਂ, ਹੁਣ ਉਧਰ ਕਿੱਥੇ ਜਾਣਾ ਆਪਾਂ? ਦੁੱਗਰੀ ਜਾਣਾ। ਉਹ ਤਾਂ ਦੁੱਗਰੀ ਜਾਂਦਾ ਰਾ।
ਹੁਣ ਆਪਾਂ ਸੱਚੀ ਥੋੜੀ ਦੁੱਗਰੀ ਜਾਣਾ ਵਾ।
ਉਹ ਤਾਂ ਆਪਾਂ ਇੱਕ ਆਈਡੀਆ ਬਣਾਇਆ ਸੀਗਾ
ਆਹੋ,
ਅੱਛਾ, ਮੈਨੂੰ ਲੱਗਾ ਸੱਚੀ ਦੁੱਗਰੀ ਜਾਣਾ।
ਦੁੱਗਰੀ ਜਾਣਾ। ਨਹੀਂ ਨਹੀਂ ਬਾਬੇ,
ਇੰਨੀ ਭੁੱਖ ਲੱਗੀ ਮੈਨੂੰ।
ਚਲੋ ਹੁਣ ਤੁਹਾਨੂੰ ਪਲੇਨ ਰੋਡ ਤੇ ਜਾ ਕੇ ਮਿਲਦੇ ਆ। ਜਾਮ ਬਹੁਤ ਜ਼ਿਆਦਾ, ਤੁਹਾਨੂੰ ਜਾਮ ਹੀ ਥੋੜ੍ਹਾ ਦਿਖਾਈ ਜਾਣਾ, ਘੁੰਮਣਾ ਵੀ ਆ। ਘੁੰਮ ਕੇ ਦਿਖਾਉਂਦੇ ਆ।
ਬਸ ਇੱਥੇ ਇਹੀ ਕੁਛ ਆ ਦੇਖਣ ਲਈ।
ਬਸ ਸਾਡੇ ਲੁਧਿਆਣੇ 'ਚ ਹੀ ਕੁਛ ਦੇਖਣ ਨੂੰ, ਹੋਰ ਕੁਛ ਵੀ ਨਹੀਂ ਹੈਗਾ ਸਾਡੇ ਲੁਧਿਆਣੇ ਲੁਧਿਆਣੇ 'ਚ।
ਰੋਜ਼ ਤੁਹਾਨੂੰ ਜਾਮ ਦਿਖਾਇਆ ਕਰਾਂਗੇ।
ਜਾਮ ਹੋ ਗਏ, ਭਈਏ ਹੋ ਗਏ, ਸਾਡੇ ਨਾਲ ਵੀ ਆ ਆਟੋ ਭਈਆ ਤੱਕੜ ਧੂੜ।
ਆਟੋ ਹੋ ਗਏ।
ਗੁੜ।
ਗਾਇਜ਼, ਮੈਂ ਭਈਆ ਨਹੀਂ ਹੈਗਾ, ਮੈਂ ਪੰਜਾਬੀ ਆ, ਪਰ ਮੈਂ ਰੰਗ ਹੀ ਇਦਾਂ ਦਾ ਵਾ।
ਰੰਗ ਕਿੱਥੋਂ ਦਾ?
ਹੋਰ ਮੈਨੂੰ ਭਈਆ ਸਮਝੇ ਹੁਣ ਵਲੋਗ 'ਚ।
ਓਏ ਹੋਏ ਹੋਏ, ਆਹ ਦੇਖੀ ਕਿੱਡੀ ਜ਼ੋਰ ਨਾਲ ਬ੍ਰੇਕ ਮਾਰੀ।
ਮੁੱਤਰਾ ਹੀ ਨਹੀਂ ਲੱਗਦਾ ਮੈਨੂੰ ਤਾਂ। ਓਏ ਆ ਫੇਮਸ ਮੁੰਡਾ, ਫੇਮਸ ਮੁੰਡਾ, ਮੈਂ ਇਹਨੂੰ ਇੰਸਟਾਗ੍ਰਾਮ ਦੇਖਿਆ, ਇੰਸਟਾਗ੍ਰਾਮ ਦੇਖਿਆ ਇਹਨੂੰ।
ਓਏ ਹਾਂ, ਮੈਂ ਦੇਖਿਆ ਸੀਗਾ ਇਹਨੂੰ। ਮੈਂ ਮੈਨੂੰ ਉਸ ਦਿਨ ਮਿਲਿਆ ਵੀ ਸੀ ਇਹਨੂੰ ਮੈਂ।
ਅਸੀਂ ਮਿਲੇ ਵੀ ਸੀ ਇੱਕ ਦਿਨ, ਉਹਨੇ ਆਪਣੇ ਮਹੱਲੇ ਹੀ ਰਹਿੰਦਾ ਸੀ।
ਐ
ਗਾਏ ਅਸੀਂ ਕੱਢ ਲਈ ਆ ਗਾੜੀ।
ਆ ਚੱਕ ਨਿਕਲ ਗਏ।
ਇੱਧਰ ਪਾਣਾ, ਇੱਧਰ ਪੂਰੀ ਥਾਂ ਪਈ ਇੱਧਰ।
ਹੁਣ ਇੱਧਰ ਕਿੱਧਰ ਦੀ ਪਾਉਣੀ ਆ? ਦਰਖਤਾਂ ਥੱਲੇ ਪਾਉਣੀ ਆ ਦੱਸ।
ਕੀ ਗੱਲਾਂ ਕਰਦਾ ਗਾਇਸ, ਉਧਰ ਜਾਮ ਚੈੱਕ ਕਰੋ, ਕਤਾਰਾਂ ਨੇ ਗਾਇਸ।
ਆਹ ਦੇਖ ਇੱਧਰ ਕਿੱਡਾ ਘੋੜਾ ਪਾਈ ਫਿਰਦਾ ਰੋਂਗ ਸਾਈਡ।
ਤੁਹਾਡੀ ਭੈਣ ਦੀ ਟੰਗ, ਐਡਾ ਵੱਡਾ ਘੋੜਾ ਭਰਾਵਾ।
ਇਹ ਤਾਂ ਨਹੀਂ ਇੱਕ ਘੰਟਾ ਨਿਕਲਦਾ।
ਤੇ ਆਪਾਂ ਨੂੰ ਕਿੰਨਾ ਕੁ ਟਾਈਮ ਲੱਗਿਆ ਵਾ ਜਾਮ 'ਚ?
ਅੱਧਾ ਘੰਟਾ ਲੱਗ ਗਿਆ ਮੇਰੇ ਖਿਆਲ ਨਾਲ।
ਨਹੀਂ, ਉਹ ਵੀ ਨਹੀਂ ਲੱਗਾ।
ਅੱਧਾ ਤਾਂ ਨਹੀਂ ਲੱਗਿਆ, ਪੰਦਰਾਂ ਕੁ ਮਿੰਟ ਤਾਂ ਲੱਗ ਗਿਆ।
ਹੂੰ
ਇੰਨਾ ਕੁ ਤਾਂ ਚਲੋ ਆਮ ਇਹ ਅਸੀਂ ਤਾਂ ਸਕੀਮ ਨਾਲ ਨਿਕਲੇ ਆ ਨਾ, ਤਾਂ ਕਰਕੇ ਲੱਗ ਗਿਆ। ਫਿਰ ਇਹ ਪੱਕੇ ਡਰਾਈਵਰ ਆ ਨਾ, ਤਾਂ ਕਰਕੇ ਫਿਰ ਕਦੇ ਮਾਣ ਹੀ ਨਹੀਂ ਕੀਤਾ।
ਹੂੰ ਮਾਨ ਜਾ ਨਹੀਂ ਕੀਤਾ।
ਗਏ ਅਸੀਂ
ਨਹੀਂ ਨਹੀਂ, ਦੁਬਾਰਾ ਕਰੀ, ਦੁਬਾਰਾ ਕਰੀ।
ਆਇਆ ਪਾਪਾ ਦੀ ਪਰ ਤੈਨੂੰ ਪਾਈ ਹੈ ਗੱਡੀ
ਐ ਐ
ਆ ਆ
'ਚ।
ਆ ਦੇਖੋ ਪੱਕੇ ਡਰਾਈਵਰ ਐ ਨਿਕਲਦੇ ਹੁੰਦੇ, ਐ ਕਰਕੇ ਦੇਖਿਆ ਨਾ, ਐ ਜਾਂਦੇ ਆ।
ਆ ਉਹਨੇ ਦਾ ਸਕੂਲ ਆ ਗਿਆ।
ਬਹੁਤ ਖੁਦ ਗਾਇਸ ਸਾਡੇ ਆ ਦੱਸੋ ਕਿਹੜਾ ਸਕੂਲ ਆ ਸਾਰੇ ਜਾਣੇ?
ਸਕੂਲ ਆ ਗਿਆ, ਸਕੂਲ ਪਤਾ ਹੀ ਆ ਸਾਰਾ ਨੂੰ, ਆਹ ਲਿਖਿਆ ਹੀ ਹੋਇਆ ਉੱਤੇ।
ਆ ਨਾਮ ਨਹੀਂ ਦਿਖਾਈਦਾ, ਨਾਮ ਨਹੀਂ ਦਿਖਾਣਾ ਗਾਇਸ, ਗੈਸ ਕਰੋ ਬਸ।
ਪ੍ਰਮੋਸ਼ਨ ਕਰਦੇ।
ਇੱਧਰ ਦੇਖੋ ਜਾਮ ਓਏ। ਬਾਬੇ ਤੁਸੀਂ ਤਾਂ ਮੁੜ ਜਾਓ ਮਗਰ ਨੂੰ।
ਅਸੀਂ ਅਸੀਂ ਤਾਂ ਨਹੀਂ ਵਾਪਸ ਆਉਂਦੇ ਇਧਰੋਂ।
ਆਪਾਂ ਆਪਾਂ ਕਿੱਧਰ ਨੂੰ ਜਾਵਾਂਗੇ? ਆਪਾਂ ਮੁੜਨਾ ਹੀ ਨਹੀਂ ਜਿੰਦਰ ਜਾਮ ਨਹੀਂ ਖੁੱਲਦਾ।
ਸੰਗ
ਓਏ ਇਹਨਾਂ ਨੇ ਲਾਇਆ ਓਏ ਜਾਮ ਆ ਦੇ ਉਹ ਰੋਡ ਬਣਦੀ ਆ ਏ, ਮ- ਮਲਾਈ ਰੋਡ ਬਣਦੀ ਆ, ਇਹਨਾਂ ਨੇ ਜਾਮ ਲਾ ਰੱਖਿਆ ਦੇ।
ਆ ਦੇਖੋ ਲੋਕ ਪਾ ਰਹੇ ਆ। ਹਾਂ
ਮੰਮੀ ਦੇਖੀ ਜਾਓ, ਦੇ ਦੋ ਰੇਸ।
ਹਾਂ,
ਟੌਪ
ਪਾਦਾ ਉੱਡਣਾ ਗਿਰ।
ਪਾ ਦੋ, ਪਾ ਦੋ।
ਟੌਪ।
ਕਿਵੇਂ ਆ
ਯਾਰ ਅੱਜ ਠੰਡ ਜੀ ਯਾਰ, ਠੰਡ ਲੱਗਦੀ ਅੱਜ ਯਾਰ।
ਉਹ ਠੰਡ ਕੀ, ਏਸੀ ਤਾਂ ਇੰਨੀ ਫੁੱਲ ਛੱਡਿਆ ਹੋਇਆ ਵਾ।
ਗਾਇਸ? ਆਲਮਗੀਰ ਵੀ ਬਹੁਤ ਰਸ਼ ਹੋਊਗਾ ਗਾਇਸ। ਤੁਸੀਂ ਸਟੇ
ਮੈਂ ਕਹਿੰਦੀ ਪਾਰਕਿੰਗ ਲਾਉਣ ਨੂੰ ਗੱਡੀ, ਗੱਡੀ ਲਾਉਣ ਨੂੰ ਪਾਰਕਿੰਗ ਮਿਲ ਜੇ ਤਾਂ ਚੰਗਾ, ਪਾਰਕਿੰਗ ਲਾਉਣ ਨੂੰ ਗੱਡੀ ਮਿਲ ਜੇ।
ਤੁਸੀਂ ਸਟੀਅਰਿੰਗ ਵਿਊ ਤੇ ਸਟੀਅਰਿੰਗ ਵਿਊ ਇੰਜੋਏ ਕਰਿਆ ਕਰੋ ਗਾਇਸ, ਸਾਡਾ ਘੁੰਮੋ ਘੁਮਾਓ ਵਾਲਾ ਵਲੋਗ ਦਾ।
ਆਈ ਚੁੰਨੀ ਆਂਟੀ ਤੇਰੀ ਆਟੋ ਤੋਂ ਬਾਹਰ ਆ ਗਈ। ਆਈ ਅੰਨਿਆ ਮੇਰਾ ਗਲ ਖਿੱਚੀ ਜਾਂਦਾ। ਮੈਂ ਉਹਨੂੰ ਕਹਿਣ ਲੱਗੀ ਸੀਗੀ, ਮੇਰਾ ਗਲ ਹੀ ਨਹੀਂ ਛੱਡਿਆ।
ਅੱਛਾ ਅੱਛਾ, ਸੌਰੀ ਗਾਇਸ।
ਸੌਰੀ ਦਾ ਬੱਚਾ।
ਦੇਖੋ ਸਾਡੀਆਂ ਲੁਧਿਆਣੇ 'ਚ ਗੱਡੀਆਂ ਤਾਂ ਘੱਟ ਹੀ ਨੇ ਵੈਸੇ। ਹੂੰ ਹੂੰ
ਇੱਕ ਹੀ ਗੱਡੀ ਜਾਂਦੀ ਪੂਰੇ ਬੱਸ, ਇੱਕ ਅਸੀਂ ਇੱਕ ਗੱਡੀ ਬੱਸ।
ਬਸ।
ਕਦੇ ਕਦੇ ਐ ਵੀ ਹੋ ਜਾਂਦਾ ਵਾ। ਘਟੀਆ ਸ਼ਹਿਰ ਹੈ ਨਾ, ਪੰਜ ਸੌ ਦਾ ਪੈਟਰੋਲ ਪਵਾਓ, ਢਾਈ ਸੌ ਦਾ ਜਾਮ ਚ ਖਤਮ। ਵਿੱਚ ਦੀ ਲਹਾਰੇ ਵਾਲੇ ਪੁਲ ਤੇ ਚਲੇ ਜਾਵਾਂਗੇ।
ਚਲੋ ਹੂੰ
ਹਾਂ ਫੇਰ
ਚਲੋ ਫਿਰ
ਜਾ ਤਾਂ ਰਹੇ ਆ ਹੁਣ, ਹੋਰ ਕਿਵੇਂ ਚੱਲੀਏ? ਉੱਤਰ ਕੇ ਭੱਜ ਲਈਏ?
ਗੱਡੀ ਚੱਕ ਕੇ ਭੱਜ ਲੈਂਦੇ ਆ।
ਚਾਰ ਜਣੇ ਹੈਗੇ ਆ ਆਪਾਂ, ਚੱਕ ਲਓ ਫਿਰ।
ਹਾਂ, ਰੀਤਾ ਤੇ ਤੁਸੀਂ ਅੱਗੇ ਵਾਲੇ ਟਾਇਰ ਤੇ, ਮੈਂ ਤੇ ਮਨਵੀਰ ਪਿੱਛੇ ਵਾਲੇ ਟਾਇਰ ਤੇ। ਨਹੀਂ, ਮਨਵੀਰ ਤਾਂ ਜੈਕ ਆ ਯਾਰ। ਅਰੇ ਚੱਕ,
ਬੀਬੀ ਚੂੜੀ ਚੱਕ ਲਾ।
ਆਹ ਦੇਖ ਇੱਧਰ ਚੁੰਨੀ, ਉਹ ਦੇਖ, ਉਹ ਦੇਖ।
ਬੀਬੀ
ਆਏ ਆਏ ਇੱਥੇ ਚੁੰਨੀਆਂ ਤਾਂ ਆਏ ਬੀਬੀਆਂ ਖਿਲਾਰ ਲੈਂਦੀਆਂ ਨੇ। ਆਹ ਦੇਖ ਲਓ ਜਾਮ।
ਲੈ ਲੈ।
ਚਲੋ ਜੀ, ਬਹੁਤ ਗੱਡੀ ਭਜਾ ਲਈ ਆ, ਹੌਲੀ ਕਰ ਲਓ ਹੁਣ। ਸੱਚੀ ਪੰਜ ਸੌ ਦਾ ਤੇਲ ਗਿਆ ਓਏ।
ਹੁਣ ਤਾਂ ਪੈਟਰੋਲ ਪੰਪ ਵੀ ਲੰਘ ਗਿਆ।
ਪੰਪ ਵੀ ਕੱਢ ਤੇ ਸਾਰੇ ਸਾਲੇ। ਉਹ ਪੰਪ ਤੇ ਆਏ ਨਹੀਂ ਹੈਗਾ ਸੀ ਵੀ ਤੇਲ ਪਵਾ ਲਈਏ।
ਗਾਲਾਂ ਕੱਢਦੇ ਹੋ।
ਚੱਲ ਇੰਨੀ ਤਾਂ ਨਿਕਲ ਹੀ ਜਾਂਦੀ ਆ।
ਪੰਜਾਬੀ ਬੰਦੇ ਆ ਯਾਰ, ਮਾੜੀ ਮੋਟੀ ਤਾਂ ਨਿਕਲ ਹੀ ਜਾਂਦੀ ਹੈ। ਬਸ ਹੁਣ ਤਾਂ ਫੇਰ ਜਾਮ 'ਚ ਫਸ ਗਏ ਆ।
ਤੇ ਜਗ੍ਹਾ ਆਲਮਗੀਰ ਸਾਹਿਬ ਵੀ ਦੂਰ ਆ। ਓਏ ਬੀਬੀ ਨੂੰ ਕਹਿੰਦੇ ਚੁੰਨੀ ਚੱਕ ਲੈ।
ਓਏ ਲੰਘ ਗਈ।
ਖੜ ਜਾ, ਹੁਣ ਤਾਂ ਲੰਘ
ਓਏ ਬਾਹਰ ਨਿਕਲ ਕੇ।
ਓਏ ਓਏ, ਪਲਟ ਦੇਣਾ ਉਹਨਾਂ ਨੇ ਉਹ ਆਟੋ ਜਿਹਾ।
ਕਿਹਦਾ?
ਉਹਦੇ ਕੀ ਕਰਨ ਲੱਗੇ ਹੋਏ ਨੇ?
ਉਹ ਪਲਟ ਗਿਆ।
ਉਹ ਦੇਖੀ ਦੇਖੀ, ਆਟੋ ਪਲਟਾਤਾ।
ਓਏ।
ਸ਼ੁਕਰ ਆ ਉੱਥੇ ਨਾਲੋਂ ਤਾਂ ਜਾਮ ਏ ਫੇਰ ਠੀਕ ਆ, ਚੱਲੀ ਤਾਂ ਜਾਂਦਾ ਵਾ ਇੱਥੇ ਹਨਾ।
ਹਾਂ
ਉੱਥੇ ਤਾਂ ਉਹੀ ਫਸ ਕੇ ਖੜੇ ਸੀ ਲੋਕ।
ਯਾਰ, ਕਿਸੇ ਨੰਬਰ ਯਾਰ ਲੀਡ ਨਹੀਂ ਲਿਆਏ ਨਾ, ਗਾਣੇ ਲਾਣੇ ਸੀਗੇ, ਜਾਮ ਚ ਨੱਚਣਾ ਸੀਗਾ।
ਆਹੋ
ਜਾਉ।
ਆ ਮੂਰੇ ਮੂਰੇ ਬਰਾਤ ਜਾਂਦੀ ਆ ਜਗ੍ਹਾ ਤਾਂ ਵੇ।
ਮੰਮੀ, ਉਹ ਜਿਹੜਾ ਆਟੋ ਜਾਂਦਾ ਬੜਾ, ਉਹਨਾਂ ਭਾਈ ਨੇ ਨਾ ਐ ਕਰਕੇ ਫੜਿਆ ਸੀਗਾ, ਪਤਾ ਕੀ ਕਰਦਾ ਸੀਗਾ?
ਐ ਕਿਵੇਂ ਇੰਡੀਕੇਟਰ ਲਾ ਲਿਆ ਤੂੰ?
ਕਿਹੜੇ?
ਆਹ ਦੇ ਤਾਂ ਨਾਲ ਵਾਲੇ ਨੇ ਇੰਡੀਕੇਟਰ ਲਾ ਲਿਆ ਇੱਧਰ ਨੂੰ।
ਹਾਂ, ਅਸੀਂ ਆਉਣ ਨਹੀਂ ਦੇਣਾ।
ਹਾਂ ਅਬੇ, ਇੰਨੇ ਅਸੀਂ ਕੱਚੇ ਡਰਾਈਵਰ ਨਹੀਂ ਹੈਗੇ, ਤੈਨੂੰ ਵਿੱਚ ਗੱਡੀ ਲਾਉਣ ਦੇ ਦਾਂਗੇ।
ਨੰਨੇ ਆ ਦੇ, ਉਹ ਭਾਈ ਸੀਗਾ, ਉਹ ਭਾਈ ਸੀਗਾ ਉਹਦੇ।
ਆਲਾ ਗਾਇਸ, ਰੀਤਾ ਬਾਂਹ ਰੀਤਾ ਬਾਂਹ ਲਾਉਂਦਾ ਸੀ, ਉਹ ਮੈਂ ਭਾਈ ਲਾਉਂਦਾ ਸੀ।
ਆਹੋ।
ਇਹਦੀ ਬਾਰੀ ਖੁੱਲੀ ਆਏ।
ਕਿਹੜੀ ਗੱਡੀ?
ਬਸ ਆਪਣੇ ਪੰਜਾਬੀ ਲੋਕ, ਇੰਡੀਆ ਦੇ ਲੋਕ ਇੰਨੀ ਹੀ ਹੈਲਪ ਕਰ ਸਕਦੇ ਆ। ਬੀਬੀ ਚੁੰਨੀ ਚੱਕ ਲਾ, ਬਾਈ ਸਟੈਂਡ ਚੱਕ ਲਾ, ਆ ਖਿੜਕੀ ਬੰਦ ਕਰ ਲਾ।
ਕਿਹੜੀ ਗੱਡੀ ਦੀ ਡਿੱਕੀ ਖੁੱਲੀ ਆ?
ਆ ਦੇਖ ਇੱਧਰ।
ਕਹਿ ਦੋ, ਕਹਿ ਦੋ, ਕਹਿ ਦੋ, ਫਿਰ ਕਹਿ ਦੋ। ਹਾਂ ਯਾਰ, ਕਿ
ਹਾਏ, ਵੈਗਨਰ ਭੰਨਣੀ ਅੱਜ ਆਪਾਂ, ਕੁਛ ਹੋ ਜੇ।
ਕਿਆ?
ਜਿਹੜੇ ਹਿਸਾਬ ਨਾਲ ਜਾਮ, ਬ੍ਰੇਕ ਨਹੀਂ ਲੱਗੀ ਸੀ।
ਯਾਰ ਕਿੱਥੇ ਯਾਰ? ਬਾਬਾ ਜੀ, ਤੁਸੀਂ ਤਾਂ ਕੱਢੋ ਆਪਣੀ ਟੀਵੀਐਸ ਉਧਰ ਨੂੰ।
ਇਹ ਚੱਕ ਉੱਧਰ ਰੱਖ ਲੋ।
ਦੇਖੀ, ਜਵਾਕ ਨੂੰ ਫੜਦੇ ਨਹੀਂਗੇ।
ਆਹੋ, ਇਹਨੇ ਬੜਾ ਝੂਟ ਕੇ ਨਾਲ ਬਾਹਰ ਹੀ ਆ ਜਾ।
ਓਏ ਮੇਰੇ ਵਰਗੀ।
ਹੋਰ ਕਹਿ ਲਵੇ ਝੂਟੇ ਲੈ ਲੈਣੀ ਆ।
ਮਰੀਜ਼ ਤਰ ਗਏ। ਹਾਂ ਵੀ ਮੈਂ ਆ ਗਈ ਮੰਮੀ, ਇੱਕ ਮਿੰਟ ਚ ਆ ਗਈ। ਬਾਅਦ ਚੋਂ ਪਤਾ ਲੱਗਿਆ, ਉਹ ਮੰਮੀ ਚੱਕ ਲਾ।
ਹੋਰ ਹੋਰ ਸਾਡੀ ਗੱਡੀ ਦੇ ਉੱਤੇ ਬੈਠੀ ਹੋ।
ਆਹੋ, ਮੈਂ ਤਾਂ ਮੈਂ ਤਾਂ ਪੇਪਰ ਚਲਾ ਦੇਣਾ। ਪਰ ਆਟੋ ਵਾਲੇ ਨੇ ਅੱਜ ਮੌਜ
ਵਿਚਾਰਿਆਂ ਦੀ ਮੌਜ ਕਾਹਦੀ ਆ, ਜਿੰਨਾ ਉਹਨਾਂ ਨੂੰ ਬਚਣਾ ਵਾ ਉਸ ਤੋਂ ਜ਼ਿਆਦਾ ਉਹਨਾਂ ਦੇ ਆਹ ਫੂ- ਹਾਂ, ਫੂਕੀ ਜਾਂਦੇ ਆ ਤੇਲ ਖੜੇ ਹੋਏ ਜਾਮ 'ਚ।
ਸੀਐਨਜੀ ਲੱਗ ਜਾਣੀ ਆ। ਹੂੰ, ਕੋਈ ਹਾਲ ਨਹੀਂ ਹੈਗਾ ਜਾਣ ਦਾ। ਗੈਸ ਤੁਹਾਨੂੰ ਇੱਕ ਮਿੰਟ ਵਾਲੇ ਜਾਮ ਚੋਂ ਕਲੀਅਰ ਹੋ ਕੇ ਫਿਰ ਮਿਲਦੇ ਆ।
ਆਪਾਂ ਪਿਛਲੇ ਗੇਟ ਤੋਂ ਹੀ ਚਲੇ ਚੱਲਦੇ ਆ।
ਨਹੀਂ, ਉਧਰ ਵੀ ਹੋਊਗਾ,
ਉਧਰ ਵੀ ਹੋਊਗਾ।
ਨਹੀਂ, ਉਧਰ ਆਪਾਂ ਪਿੱਛੇ ਗੱਡੀ ਲਾ ਕੇ ਤੁਰ ਕੇ ਅੰਦਰ ਚਲੇ ਜਾਵਾਂਗੇ।
ਦੇਖ ਲਓ।
ਹਾਂ, ਪਿਛਲੇ ਗੇਟ ਤੋਂ ਚੱਲਦੇ ਆਪਾਂ। ਵਿਸਾਖੀ ਦੀਆਂ ਨਿਸ਼ਾਨੀਆਂ ਦੇਖੋ ਗਾਇਸ, ਵਿਸਾਖੀ ਦੀਆਂ ਕਣਕਾਂ ਦੇਖੋ ਸੁਨਹਿਰੀ ਹੋ ਗਈਆਂ, ਪੱਕੀ ਕਣਕ ਨੂੰ ਅੱਗ ਲੱਗ ਜਾਊਗੀ।
ਦੇਖ ਗਾਇਸ, ਕਣਕਾਂ ਪੱਕ ਗਈਆਂ। ਕਣਕ ਨੂੰ ਅੱਗ ਲੱਗ ਜਾਊਗੀ ਨਾ ਵੱਟਾਂ ਉੱਤੇ ਨੱਚ ਕੁੜੀਏ।
ਐਵੇਂ ਮੁੰਡਿਆਂ ਦੇ
ਇਹ ਫੂਕ ਦੇਂਗੀ ਕਾਲਜੇ ਮੋ, ਐਵੇਂ ਮੁੰਡਿਆਂ ਦੇ ਫੂਕ ਦੇਂਗੀ ਕਾਲ।
ਲਾ ਦੋ ਅੰਦਰ ਜੇ ਲੱਗਦੇ ਆ।
ਇੱਥੇ ਕੀ ਲਾ ਦਿੰਦੇ ਆ?
ਇੱਥੇ ਲਾ ਦੋ, ਇੱਥੇ ਲਾ ਦੋ, ਹੋਰ ਕਿਤੇ ਬਾ- ਅੰਦਰ ਵੀ ਜਗ੍ਹਾ ਨਾ ਮਿਲੇ। ਗਾਇਜ਼, ਆਪਾਂ ਪਹੁੰਚ ਚੁੱਕੇ ਹਾਂ ਮੰਜੀ ਸਾਹਿਬ, ਆਲਮਗੀਰ ਸਾਹਿਬ। ਤਾਂ ਆਪਾਂ ਮੱਥਾ ਟੇਕ ਕੇ ਤੁਹਾਨੂੰ ਮਿਲਦੇ ਹੋ ਕਿ ਅੰਦਰ ਬਹੁਤ ਜ਼ਿਆਦਾ ਰਸ਼ ਹੋਣਾ ਤੇ ਫੋਨਾਂ ਦਾ ਧਿਆਨ ਬਹੁਤ ਖਾਸਾ ਰੱਖਣਾ ਪੈਣਾ ਵਾ, ਤਾਂ ਕਰਕੇ ਤੁਹਾਨੂੰ ਮਿਲਦੇ ਆਪਾਂ ਬਾਹਰ ਆ ਕੇ। ਮੈਂ ਕੱਲ
ਆ ਦੇਖੋ ਗਾਇਸ, ਕਿੰਨਾ ਇਕੱਠ ਹੈ, ਦੇਖੋ ਆਲਮਗੀਰ ਸਾਹਿਬ।
ਬਹੁਤ ਇੱਧਰ ਦਾ ਦਿਖਾ ਲਓ, ਬਹੁਤ ਜ਼ਿਆਦਾ ਇਕੱਠ ਆ।
ਵਾਹਿਗੁਰੂ ਜੀ ਸੱਚੇ ਪਾਤਸ਼ਾਹ।
ਚਲੋ ਮੱਥਾ ਟੇਕ।
ਗਾਇਜ਼, ਆਪਾਂ ਹੁਣ ਜਾਣੇ ਪਏ ਆ।
ਨਹੀਂ, ਅਭੀ ਘਰ।
अभी घर नहीं जा रहे, अभी हमको एक और काम है।
ਗਾਇਸ, ਆ ਦੇਖੋ, ਇਹ ਜਦੋਂ ਆਲਮਗੀਰ ਨੂੰ ਜਾਂਦੇ ਨਾ, ਇਹ ਪਿਛ- ਪਿੱਛੇ ਰੋਡ ਆ ਇਹ, ਜਿੱਥੇ ਕਾਰ ਸੇਵਾ ਵਾਲਿਆਂ ਦਾ ਡੇਰਾ ਹਨਾ।
ਹਾਂਜੀ,
ਇੱਥੇ ਨਾ ਇੱਕ ਲੋਕੇਸ਼ਨ ਆਏ, ਮੈਨੂੰ ਹਿਚਕੀ ਲੱਗ ਗਈ ਆ।
ਮੈਂ ਬੋਲ ਦੇਣਾ।
ਇੱਥੇ ਆ ਇੱਕ ਆਏ, ਬੋਲਦੇ ਹੋ ਤੂੰ।
ਗਾਇਜ਼, ਆ ਇੱਥੇ ਇੱਕ ਲੋਕੇਸ਼ਨ ਆ ਦਿਖਾਊਗੀ ਹੁਣੀ। ਗਾਇਜ਼, ਆ ਵਾਲੀ ਲੋਕੇਸ਼ਨ ਆ ਜਿਹੜੀ ਇਹ ਆ,
ਜੇ ਕਿਸੇ ਨੂੰ ਨਹੀਂ ਪਤਾ ਤਾਂ ਇੱਥੇ ਆ ਕੇ ਪ੍ਰੀ ਵੈਡਿੰਗ ਕਰਵਾ ਸਕਦਾ।
ਆਪਦਾ ਸ਼ੂਟ ਕਰਾ ਸਕਦੇ ਨੇ ਪ੍ਰੀ ਵੈਡਿੰਗ। ਗਾਇਜ਼, ਕੋਈ ਨਹੀਂ, ਆਪਾਂ ਮੋਟੇ ਦੀ ਪ੍ਰੀ ਵੈਡਿੰਗ ਇੱਥੇ ਹੀ ਕਰਾਵਾਂਗੇ।
ਯਾ।
ਜਾਂ ਉਹ ਰੈਡੀ ਆ, ਕਹਿੰਦਾ ਚਲੋ।
ਲੈ, ਉਹ ਰੈਡੀ ਆ। ਉਹ ਕਹਿੰਦਾ ਭਲਾ ਅੱਜ ਹੀ ਲੈ ਚੱਲੋ, ਪਰ ਅੱਜ ਕੱਲੇ ਦੀ ਵੀ ਹੋ ਸਕਦੀ ਹੈ।
ਮੇਰਾ ਕਹਿੰਦਾ
ਹੋਰ ਲਦੇਨ ਵਾਲ ਖੋਲ ਕੇ ਕਰ ਸਕਦਾ।
ਨਹੀਂ ਨਹੀਂ, ਚੱਲ।
ਚੱਲੀਏ, ਮੇਰਾ ਭਰਾ ਨਹੀਂ ਤੂੰ ਮੇਰਾ।
ਨਾ ਨਾ ਨਾ, ਤੇਰੇ ਤੇਰੇ ਲਈ ਲੱਭਦੇ ਆ ਕੁੜੀ, ਕੋਈ ਨਾ।
ਦੋਨੇ ਤੂੰ ਤਾਂ ਆਪ ਕੁੜੀ ਲੱਗਦੀ ਆ, ਦੋਨੇ ਅਗਲੇ ਕਹਿਣਾ ਦੋਨੇ ਕੁੜੀਆਂ ਹੀ ਆ ਗਈਆਂ।
ਆਹੋ, ਮੈਂ ਤਾਂ ਫੇਰ ਮੁੰਡਾ ਲੱਗਣਾ। ਚੱਲ
ਬਸ ਕਰ।
ਚਲੋ ਚਲੋ ਗੱਲਾਂ।
ਮੰਮੀ, ਤੁਸੀਂ ਇੰਨੇ ਸੋਹਣੇ ਕਾਹਤੋਂ?
ਹਾਂ, ਕਿਉਂ
ਕੁੜੀਆਂ ਤੁਹਾਡੇ ਵੱਲ ਹੀ ਝਾਕਦੀਆਂ ਰਹਿੰਦੀਆਂ ਨੇ।
ਓਏ, ਆ ਕੀ ਕਰੀ ਜਾਂਦਾ ਕਾਰ ਵਾਲਾ? ਬੱਤੇ ਕਿੱਧਰੋਂ ਆਈ ਜਾਂਦੇ ਨੇ?
ਆਈਆਂ ਫਿਰ ਆਈ। ਆ ਦੇਖ ਲਓ ਗਾਇਸ, ਇਹਨਾਂ ਦੇ ਪੁੱਠੇ ਪੰਗੇ, ਠੀਕ ਹੈ। ਆ ਦੇਖੋ, ਇਹਨਾਂ ਨੂੰ ਪਾਰਕ 'ਚ ਲੈ ਕੇ ਆਏ ਆ ਘੁਮਾਉਣ, ਤੇ ਇਹ ਦੇਖੋ ਕੀ ਕਰਦੇ ਫਿਰਦੇ ਆ ਇੱਥੇ। ਆ ਦੇਖੋ, ਆ ਦੇਖੋ, ਆ ਦੇਖੋ ਇਹਨਾਂ ਦੇ ਕੰਮ। ਲੈ ਲੈ, ਮੇਰੇ ਫੋਨ ਦੀ ਬੈਟਰੀ ਹੁਣ ਹੈਗੀ ਆ ਘੱਟ, ਤੇ ਆਪਾਂ ਚੱਲਦੇ ਆ ਇੱਥੇ। ਆਪਾਂ ਆਏ ਆ ਕਿਸੇ ਦੇ ਘਰ, ਤੁਹਾਨੂੰ ਮਿਲਾਉਂਦੇ ਆ ਕਿਹਨਾਂ ਦੇ ਘਰੇ ਆਏ ਆ, ਤੇ ਉਹਨਾਂ ਦੇ ਘਰੇ ਹੀ ਫ- ਕਰਾਂਗੇ ਫੋਨ ਚਾਰਜ, ਠੀਕ ਹੈ।
ਗਿਆ। ਲਦੇਨ, ਇੱਥੇ ਆਈ।
ਤੇ ਚਲੋ ਠੀਕ ਹੈ, ਮਿਲਦੇ ਆ ਥੋੜੀ ਦੇਰ ਤੱਕ ਤੁਹਾਨੂੰ।
ਲਦੇਨ।
ਹਰੀਤ ਪਾਗਲ ਹੋ ਗਈ।
ਗਾਇਜ਼, ਅਸੀਂ ਆਏ ਸੀ ਆਂਟੀ ਜੀ ਕੇ ਘਰੇ।
ਅੱਜ ਅਸੀਂ ਆਏ ਆਂਟੀ ਕੇ ਘਰੇ। ਤੁਸੀਂ ਇਹਨਾਂ ਨੂੰ ਜਾਣਦੇ ਹੋ? ਨਹੀਂ ਜਾਣਦੇ? ਜਿਹੜੇ ਜਾਣਦੇ ਆ ਉਹਨਾਂ ਨੂੰ ਪਤਾ ਹੀ ਕੌਣ ਨੇ। ਥੋੜੇ ਦਿਨਾਂ ਬਾਅਦ ਤੁਸੀਂ ਇਹਨਾਂ ਨੂੰ ਸਾਡੀ ਫਿਲਮ 'ਚ ਦੇਖੋਗੇ। ਵੈਸੇ ਪਹਿਲਾਂ ਵੀ ਆਈਆਂ,
ਹਾਂਜੀ ਹਾਂ, ਇੱਕ ਚ ਆਏ, ਇੱਕ ਕੇ ਦੋ ਚ ਆਏ ਨੇ।
ਇੱਕ ਪਹਿਲਾਂ ਵੀ ਆਂਟੀ ਆਏ ਸਾਡੇ ਨਾਲ ਫਿਲਮ ਇੱਕ 'ਚ ਆਇਆ ਆ।
ਰੱਖੜੀ ਵਾਲੀ ਮੂਵੀ ਚ ਆਏ ਸੀਗੇ।
ਹਾਂ,
ਗਗਨ ਦੀਦੀ ਦੇ ਘਰ ਉਹ ਬਣੇ ਸੀ ਮੰਮਾ।
ਆਹਾ ਹਾ, ਆਨੰਦ ਆ ਜਿੱਥੇ ਰਹਿੰਦੇ ਆ ਨਾ, ਇਹ ਇਹ ਸਵਰਗ 'ਚ ਰਹਿੰਦੇ ਆ।
ਅੰਮਾ, ਰੀਤ ਦੇ ਮੇਰੇ ਨਾਂ ਦੇ ਪੰਜ ਛੇ ਲਫੇੜੇ ਮਾਰੋ ਜਾ ਕੇ।
ਕਿਸੇ ਨੇ ਰਹਿਣਾ, ਇੱਥੇ ਆਉਣਾ ਤਾਂ ਦੱਸਿਓ। ਅੱਛਾ, ਇਹ ਸਵਰਗ 'ਚ ਰਹਿੰਦੇ ਆ, ਆਲੇ ਦੁਆਲੇ ਸਵਰਗ ਹੀ ਸਵਰਗ ਆ।
ਆਹ ਦੇਖੋ,
ਉਹ ਦੇਖੋ।
ਖੇਤੋਂ ਖੇਤੀ।
ਇਹ ਬੰਦ ਕਰ। ਹਾਏ ਨੀ, ਚਲੋ ਠੀਕ ਹੈ। ਹੈ ਗਾਇਸ, ਪਰਸੋਂ ਨੂੰ ਪਰਸੋਂ ਨੂੰ ਅਸੀਂ ਫਿਲਮ 'ਚ ਮਿਲਾਂਗੇ ਤੁਹਾਨੂੰ।
ਚੰਗਾ।
ਪਰਸੋਂ ਨਹੀਂ, ਪਰਸੋਂ ਨਹੀਂ, ਕੱਲ ਆਣਾ ਮਾਮੂ ਨੇ।
ਕੱਲ ਨੂੰ ਉਹ ਆਉਣਗੇ, ਪਰਸੋਂ ਨੇ ਮੂਵੀ ਬਣਾਵਾਂਗੇ।
ਅੱਛਾ, ਯੈਸ ਯੈਸ ਯੈਸ।
ਟ੍ਰਿਪ। ਤਾਂ ਚਲੋ ਗਾਇਸ, ਤੁਹਾਨੂੰ ਮਿਲਦੇ ਆਪਾਂ ਗੱਡੀ 'ਚ ਆ ਕੇ।
ਇੱਥੋਂ ਦੀ ਵੀ ਨਿਕਲ ਜਾਂਦਾ ਆ ਦੇ ਐ।
ਜਦੋਂ ਭਰਾਵਾ ਮੈਂ ਸ਼ਰੀਫ ਆ ਤਾਂ ਸ਼ਰੀਫ ਹਾਂ, ਜਦੋਂ ਫਿਰ ਮੈਂ ਗੁੱਸੇ ਚ ਆ ਤਾਂ ਫਿਰ ਮੈਂ ਗੁੱਸੇ।
ਆਏ ਬਿੱਲੀ,
ਹਾਏ।
ਚੱਲ ਆਪਣੇ ਤੋਂ ਪਹਿਲਾਂ ਘੱਟ ਯਾਰ।
ਓਏ, ਇੱਧਰ ਨੂੰ ਰਸਤਾ ਬੰਦ ਕਰ ਗਏ ਉਹ।
ਹਾਏ।
ਯਾਰ ਆਪਣਾ ਕੀ ਜਾਂਦਾ।
ਪਰ ਇਹਨਾਂ ਮੋਟਰਸਾਈਕਲ ਨਾਲ ਤਾਂ ਬਚਾਅ ਹੋ ਗਿਆ ਨਾ, ਤੇ ਮੂਹਰੇ ਵੀ ਆ ਸਕਦੀ ਸੀ, ਅੱਖ ਦੇ ਝਪਕੇ ਨਾਲ ਨਿਕਲ ਗਈ ਹਨਾ।
ਦੋ ਕਿਸਾਨਾਂ ਨੂੰ ਮੁਸ਼ਕਿਲ ਨਹੀਂ ਆਈ ਹੋਊਗੀ
ਤਾਂ ਸਮਝੇਗੀ ਨੀ ਪਿੰਡਾਂ
ਅਬ
ਪਿੰਡਾਂ ਦੀਆਂ ਬਾਤਾਂ ਨੂੰ।
ਦੀਆਂ ਬਾਤਾਂ ਨੂੰ,
ਬਸ ਹੁਣ ਆ ਸਾਰਾ
ਲਦੇ
ਨਲਕਿਆਂ ਦਾ ਪਾਣੀ ਇੱਥੇ ਸੌਂ ਜਾਂਦਾ ਰਾਤਾਂ ਨੂੰ।
ਮਹੀਨਾ ਹਨੇਰੀਆਂ ਚ ਲੰਘਣਾ ਵਾ
ਲਦੇ ਨਾ ਗੱਲ ਤੇ।
ਯਾਰ। ਜਿੱਦਾਂ ਮਰਜ਼ੀ ਆ ਹਨਾ, ਚਾਹੇ ਆਪਾਂ ਕਿੰਨਾ ਹੀ ਪਿੰਡਾਂ 'ਚ ਘੁੰਮ ਲਈਏ, ਕਲੋਨੀਆਂ 'ਚ, ਜਿਹੜੀ ਆ ਆਪਣੇ ਸ਼ਹਿਰ ਵਾਲੀ ਰੀਸ ਆ ਨਾ, ਲੁਧਿਆਣੇ ਦੀ ਫੀਲਿੰਗ ਆ, ਉਹ ਲੁਧਿਆਣੇ 'ਚ ਹੀ ਆਉਂਦੀ ਆ ਯਾਰ।
ਹਾਂ, ਉਹ ਸਹੀ ਗੱਲ ਆ। ਸਟੇਸ਼ਨ ਆ ਗਿਆ ਨਾ ਤੁਹਾਡੇ ਪਿੰਡ ਦਾ?
ਸਟੇਸ਼ਨ ਨਹੀਂ ਹੈਗਾ ਭਰਾਵਾ, ਇਹ ਸੰਦ ਉਹ ਆ ਸ਼ਮਸ਼ਾਨ ਘਾਟ।
ਹਾਂ, ਤੇ ਸਟੇਸ਼ਨ ਹੀ ਕਹਿੰਦੇ।
ਹਾਂ, ਸਟੇਸ਼ਨ ਹੀ ਹੁੰਦਾ ਇਹ, ਅਸਲੀ ਸਟੇਸ਼ਨ ਇਹੀ ਹੈ।
ਆ ਤੇ ਸ਼ਮਸ਼ਾਨ ਘਾਟ ਆ ਤੇ ਵੀ ਸ਼ਮਸ਼ਾਨ ਘਾਟ ਆ, ਇੱਧਰ ਵੀ ਸ਼ਮਸ਼ਾਨ ਘਾਟ ਆ।
ਇੱਧਰ ਉਹ ਆ।
ਕੋਲੈਬ ਕੀਤੀ ਹੋਈ ਇਹਨਾਂ ਨੇ ਆਪਸ ਚ ਕਿ ਅੱਧ- ਅੱਧੇ ਬੰਦੇ ਤੁਹਾਡੇ ਦੱਸਾਂਗੇ।
ਗਾਇਜ਼, ਆ ਦੇਖੋ ਆ ਆਪਾਂ ਕਿੱਥੇ ਆ ਗਏ ਆ, ਨਵਾਂ ਬਣ ਰਿਹਾ ਕੁਛ।
ਹਾਂਜੀ ਦੱਸੋ।
ਭਾਗੜਾ ਡੈਮ ਬਣਦਾ ਵੇ।
ਭਾਗੜਾ ਡੈਮ
ਸਹੀ ਗੱਲ ਆ, ਭਾਗੜਾ ਡੈਮ ਲੱਗਦਾ।
ਬਸ ਉਹ ਪਰਾਂ ਤੱਕ, ਉਹ ਪਰਾਂ ਤੱਕ ਫੋਨ ਬਾਹਰ ਕੱਢ ਕੇ ਵੀਡੀਓ ਬਣਾਈ ਮੈਂ।
ਹਾਂ, ਫੋਨ ਭਲਾ ਬਾਹਰ ਹੀ ਡਿੱਗ ਜਾਂਦਾ, ਪਰਲੇ ਹੱਥ ਡਿੱਗਣਾ ਸੀ ਫਿਰ।
ਗਾਇਸ ਦੱਸੋ ਕਿਹੜੇ ਪੁਲ ਤੇ ਖੜੇ ਆਪਾਂ?
ਉਹ ਟੁੱਟ ਗਿਆ, ਪ- ਪੁਲ ਟੁੱਟਿਆ ਹੋਇਆ ਵਾ ਉਹ।
ਕਿੱਥੋਂ ਟੁੱਟ ਗਾਇਸ ਆਪਾਂ ਘੁੰਮ ਘੁਮਾ ਕੇ ਘਰੇ ਆ ਕੇ ਦੋਨੋਂ ਜਣੇ ਬਹਿ ਗਏ। ਅੱਜ ਬਹੁਤ ਜ਼ਿਆਦਾ ਥੱਕ ਗਏ because ਆਪਾਂ ਗਏ ਹੋਏ ਸੀਗੇ ਜਾਮ 'ਚ। ਅਸੀਂ ਗੁਰਦੁਆਰੇ ਘੱਟ ਤੇ ਜਾਮ 'ਚ ਜ਼ਿਆਦਾ ਗਏ ਸੀਗੇ।
ਸਹੀ ਗੱਲ ਆ, ਗੁਰਦੁਆਰੇ ਸਾਨੂੰ ਇੰਨਾ ਟਾਈਮ ਲੱਗਿਆ ਨਹੀਂ ਜਿੰਨਾ ਟਾਈਮ ਸਾਨੂੰ ਜਾਮ ਚ ਲੱਗ ਗਿਆ। ਇੰਨੀ ਦੇਰ ਖੜ ਖੜ ਕੇ ਨਾ ਥੱਕ ਗਏ ਉੱਥੇ, ਪੈਰ ਦੁਖਣ ਲੱਗ ਗਏ ਕਲੱਚ ਦੱਬ ਦੱਬ ਕੇ।
ਹੋਰ ਗਾਇਸ ਬਸ ਲੁਧਿਆਣੇ ਤਾਂ
ਲੁਧਿਆਣਾ, ਲੁਧਿਆਣਾ, ਲੁਧਿਆਣਾ।
ਤੇਰੀ ਹੀ ਹੈ।
ਗਾਇਸ ਚਲੋ ਆਪਣੇ like comment, ਰੁਕ ਜਾਓ, ਲਾਈਕ ਕਮੈਂਟ ਸ਼ੇਅਰ ਕਰ ਦਿਓ।
Okay, bye, see you, bye bye, ਮਿਲਦੇ ਆ।
ਇਹਨਾਂ ਵਲੋਗਾਂ ਨੂੰ ਬਣਾਉਣ 'ਚ ਬਹੁਤ ਟਾਈਮ ਲੱਗਦਾ ਤੇ ਸਾਡਾ ਤੇਲ ਵੀ ਆਰਡਰ ਲੱਗਦਾ, ਤੇਲ ਵੀ ਲੱਗਦਾ।
ਕੀ ਲੱਗਦਾ?
ਲਾਈਕ ਕਮੈਂਟ ਸ਼ੇਅਰ ਕਰ ਦਿਓ ਸਾਰੇ ਜਣੇ।
ਹਾਂ, ਘੁੰਮਣ ਚ ਸਹੀ ਗੱਲ ਆ।
Bye bye.